ਵਾਹਿਗੁਰੂ ਜੀ। ਲੋ ਵੀ ਮਾਲਕ ਦੀ ਮਿਹਰ ਨਾਲ ਆਪਣੇ ਘਰ ਦੀਆਂ ਜਿਹੜੀਆਂ ਇੱਟਾਂ ਆ ਗਈਆਂ। ਸੋ ਹੁਣ ਆਪਾਂ ਇੱਟ ਲਹਾਉਣ ਲੱਗੇ ਆ। ਸ਼ੁਕਰ ਮਾਲਕ ਦਾ ਤੇ ਸ਼ੁਕਰਾਨਾ ਆ। ਇੱਟਾਂ ਲਹਾਈਏ ਹੁਣ। ਚੱਕੋ ਵੀ ਚੱਕ ਦੇ ਫੱਟੇ ਕਹਿੰਦੇ। ਉਧਰ ਦੋ ਹਜ਼ਾਰ ਇੱਟ ਉਧਰ ਤੇ ਦੋ ਹਜ਼ਾਰ ਇੱਟ ਇੱਧਰ, ਆਪਣੀ ਇੱਟ ਹੋ ਗਈ ਚਾਰ ਹਜ਼ਾਰ। ਚਾਰ ਹਜ਼ਾਰ ਪਹਿਲਾਂ ਆਪਣੇ ਕੋਲ ਆ ਤੇ ਚਾਰ ਹਜ਼ਾਰ ਇੱਟ ਹੋਰ ਆ ਗਈ ਆ, ਆਪਣੀ ਦਸ ਹਜ਼ਾਰ ਇੱਟ ਹੋ ਜਾਣੀ ਹੁਣ ਆਪਣੇ ਕੋਲ। ਬਾਬੇ ਦੀ ਮਿਹਰ ਨਾਲ ਪੂਰੇ ਘਰ ਦੀ ਇੱਟ ਆ ਗਈ ਆ। ਦੋ ਚਾਰ ਹਜ਼ਾਰ ਹੋਰ ਆ, ਉਹ ਆਪਾਂ ਫੇਰ ਲੈ ਲੈਣੀ ਆ। ਤੇ ਆਹ ਦੇਖ ਲਓ, ਤੇ ਕੌਣ ਕੌਣ ਖੁਸ਼ ਆ ਆਪਣੇ ਘਰ ਦਾ ਜਿਹੜਾ ਕੰਮ ਆ ਸਟਾਰਟ ਹੋਣ ਲੱਗਾ ਆ। ਜਿਹਨੂੰ ਜਿਹਨੂੰ ਖੁਸ਼ੀ ਆ ਉਹ ਕਮੈਂਟ ਕਰਿਓ। ਪਰ ਪੈਸੇ ਇੱਦਾਂ ਥੱਬ ਥੱਬੀਆਂ ਥੱਬ ਥੱਦੀਆਂ ਲੱਗਦੀਆਂ। ਆ ਦੇਖੋ, ਅੱਠ ਹਜ਼ਾਰ ਨੂੰ ਇੱਟ ਆ, ਬੱਤੀ ਹਜ਼ਾਰ ਦੀ ਆ ਇੱਟ, ਚਾਰ ਹਜ਼ਾਰ, ਸੱਠ ਹਜ਼ਾਰ ਦੀ ਤੇ ਬਾਹਠ ਅਠਾਹਠ ਅਠਾਹਠ ਤੋਂ ਸੱਤਰ ਹਜ਼ਾਰ ਦੀ ਇੱਟ ਆਪਾਂ ਸਟਾ ਲਈ ਇੱਥੇ। ਬਾਕੀ ਹੁਣ ਹੋਰ ਆ ਗਈ ਆ, ਇਹ ਤੋਂ ਬਾਅਦ ਹੋਰ ਹੋਣੀ ਆ, ਇਹ ਤੋਂ ਬਾਅਦ ਗੇੜਾ ਇੱਕ ਹੋਰ ਲੱਗਣਾ। ਸੋ ਲੱਗੇ ਆ ਲਾਉਣ ਹੁਣ, ਚਲੋ ਇੱਟ ਲੱਗੇ ਲਾਉਣ, ਕਿਆ ਬਾਤਾਂ। ਇੱਟ ਹੋ ਗਈ ਆ ਜੀ, ਫੇਰ ਆਪਣੀ ਦੋ ਹਜ਼ਾਰ ਹੋਰ ਆ ਗਈ ਆ ਤੇ ਇੱਧਰ ਲਾਉਂਦੇ ਪਏ ਆ। ਇੱਟ ਸਾਰੀ ਟੌਪ ਦੀ ਇੱਟ ਆ ਅੰਕਲ, ਇਹ ਅੱਬਲ ਦੀ ਇੱਟ ਆ ਨਾ, ਇਹ ਤੋਂ ਉੱਪਰ ਨਹੀਂ ਹੈਗੀ ਆ ਨਾ ਕੋਈ ਇੱਟ। ਇੱਕ ਨੰਬਰ ਤੇ ਇਹੀ ਇੱਟ ਆ, ਟੌਪ ਦੀ ਇੱਟ ਸਾਰੀ ਆਪਾਂ ਲਹਾਈ ਆ। ਤੇ ਹੋਰ ਵੀ ਇੱਟਾਂ ਬਹੁਤ ਹੁੰਦੀਆਂ, ਪਰ ਆਪਾਂ ਜਿੰਨੀ ਲਾਈ ਇੱਟ ਸਾਰੀ ਅੱਬਲ ਦੀ ਲਾਈ ਆ। ਤੇ ਬਾਕੀ ਦੇਖ ਸਕਦੇ ਤੁਸੀਂ ਇੱਟਾਂ, ਇੱਟਾਂ ਦੇ ਰੰਗ ਤੋਂ ਪਤਾ ਲੱਗਣ ਦਿਆ ਆ ਵੀ ਇੱਟ ਉਹੀ ਆ, ਇਹ ਵੀ ਇਹੀ ਆ, ਉੱਧਰ ਵੀ ਉਹੀ ਪਈ ਸਾਰੀ। ਤਾਂ ਇੱਟ ਪੰਦਰਾਂ ਸੋਲਾਂ ਹਜ਼ਾਰ ਇੱਟ ਲੱਗ ਜਾਂਦੀ ਘਰ ਨੂੰ ਪੂਰੇ ਨੂੰ, ਪੂਰੇ ਘਰ ਨੂੰ ਅਠਾਰਾਂ ਕੁ ਹਜ਼ਾਰ ਇੱਟ ਲੱਗ ਜਾਂਦੀ ਆ। ਮੈਂ ਕਿਹਾ ਮੇਰੇ ਤੋਂ ਕਿੱਥੇ ਆ,
ਚਲੋ ਵੀ ਇੱਟਾਂ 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 ਆ ਗਈਆਂ ਗਾਇਸ, ਸਾਡੀਆਂ ਇੱਟਾਂ ਆ ਗਈਆਂ।
ਇੱਟਾਂ ਆ ਗਈਆਂ। ਪਾਣੀ ਪਿਲਾ ਦੋ ਅੰਕਲ ਨੂੰ,
ਹੋਰ ਪਾ ਦੋ ਪਾ ਦੋ ਪਾ ਦੋ ਪਾ ਦੋ।
ਨਹੀਂ ਪਾਣੀ ਪੀ ਲਓ।
ਮੈਂ ਅੰਦਾਜ਼ਾ ਜਿਹਾ ਲਾਇਆ, ਮੈਂ ਕਿਹਾ ਤਿੰਨ ਕ ਜਾਣੇ ਹੋਣੇ ਆ।
ਤਿੰਨ
ਹੋਰ ਪੀ ਲਓ ਅੰਕਲ ਜੀ ਪਾਣੀ। ਚਲੋ ਵੀ
ਬਾਕੀ ਦੋ ਤਿੰਨ ਟਰਾਲੀਆਂ ਪੈਣੀਆਂ, ਉਹਨੂੰ ਕਿਹਾ ਬੰਦੇ ਨੂੰ ਲਾਸਟ, ਹਾਂ ਉਹ ਤੋਂ ਬਾਅਦ ਮਿਸਤਰੀ ਲੱਗ ਜਾਣਾ ਆਪਣਾ। ਮਿਸਤਰੀ ਨੂੰ ਕਿਹਾ, ਮੈਂ ਕਿਹਾ
ਵੀ ਮੈਂ ਕੀ ਕਹਿੰਦੀ ਆ, ਕਹਿਣਾ ਸੀਗਾ ਉਹਨਾਂ ਨੂੰ
ਹੋਰ ਹੋਰ ਉਹਨੂੰ ਉਹਨੂੰ ਕਿਹਾ, ਮੈਂ ਕਿਹਾ ਪਾ ਦੇ ਟਰਾਲੀਆਂ, ਆਉਣਾ ਹੀ ਨਹੀਂ ਪਿਆ ਹੈਗਾ।
ਜੀ। ਗਾਇਜ਼ ਆ ਚੁੱਕੇ ਆ ਜੀ ਇੱਟਾਂ ਤੇ ਬਹੁਤ ਜ਼ਿਆਦਾ ਦੇਖ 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 ਖੁਸ਼ੀ ਹੋਈ ਜਾਂਦੀ ਪਈ ਆ। ਤੇ ਚਾਹ ਆਪਾਂ ਰੱਖੀ ਹੋਈ ਆ ਹਜੇ, ਤੇ ਆਪਾਂ ਕਿਤੇ ਕੰਮ ਜਾਣਾ ਸੀ, ਸੋ ਇੱਧਰ ਇੱਟਾਂ ਪਹਿਲਾਂ ਆ ਗਈਆਂ। ਪਹਿਲਾਂ ਆਪਾਂ ਨੂੰ ਇੱਟਾਂ ਜ਼ਰੂਰੀ ਹੋ ਗਈਆਂ, ਸੋ ਇਸ ਕਰਕੇ ਆਪਾਂ ਹਜੇ ਥੋੜਾ ਜਿਹਾ ਕੈਂਸਲ ਕਰ ਦਿੱਤਾ, ਫਿਰ ਦੇ ਦਿਆ ਕਦੋਂ ਜਾਂਦੇ ਆ। ਉਧਰੋਂ ਮਨਵੀਰ ਸਾਡਾ ਗੱਡੀ ਲੈ ਕੇ ਆ ਚੁੱਕਿਆ ਤੇ ਮਸਾਂ ਹੀ ਪਹੁੰਚਿਆ, ਸਪੀਟਾ ਬ੍ਰੇਕਾਂ ਲਗਾ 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 ਕੇ। ਹਨਾ ਮਨਵੀਰ? ਸੋ ਇਧਰੋਂ ਗਲਾਸ ਚੱਕ ਲਈਏ ਆਪਾਂ ਜਿਹੜੇ ਪਾਣੀ ਦੇ ਆ।
ਇਧਰੋਂ ਘਰੇ ਚਾਹ ਰੱਖੀ ਹੋਈ ਆ, ਚਾਹ ਵੀ ਦੇਣੀ ਹਜੇ ਅੰਕਲ ਹੁਣਾਂ ਨੂੰ। ਓ ਰੱਬਾ।
ਵੈਸੇ ਤਾਂ ਅੰਕਲ ਮੇਰਾ ਸੁਪਨਾ ਹੀ ਆ ਘਰ ਬਣਾਉਣ ਦਾ, ਪੰਦਰਾਂ ਸਾਲ ਹੋ ਗਏ ਸਾਨੂੰ ਕਿਰਾਇਆ ਤੇ।
ਸੋ ਘਰ ਸਾਡਾ ਦੇ ਦੇ ਕਦੋਂ ਕੁ ਤੱਕ ਰੈਡੀ ਹੁੰਦਾ ਆ ਸਮਾਨ ਤਾਂ ਆਪਾਂ ਸਟਾਈ ਜਾਂਦੇ ਪਏ ਆ।
ਮੈਂ ਘਰ ਕਰਾਉਣਾ ਬਣਾਉਣਾ ਟੌਪ ਦਾ, ਪਰ ਮੈਂ ਨਕਸ਼ਾ ਵੀ ਮੇਰਾ ਬਹੁਤ ਟੌਪ ਦਾ।
ਨਜ਼ਾਰਾ ਹੀ ਆ, ਨਜ਼ਾਰਾ ਹੀ ਆ, ਨਜ਼ਾਰਾ ਹੀ ਬੰਨੇ ਆ।
ਇਸ ਤੋਂ ਬਾਅਦ ਅੰਦਰ ਕਮਰੇ ਕੁਮਰੇ ਜਿਹੜੇ ਤਿਆਰ ਕਰਾਉਣੇ ਆ, ਮੈਂ ਇੱਕ ਇੱਕ ਤਿਆਰ ਕਰਾਉਣਾ ਕਮਰਾ, ਕਰਾਉਣਾ ਟੌਪ ਦਾ ਹੀ ਆ, ਕਰਾਉਣਾ ਹੌਲੀ ਹੌਲੀ ਆ।
ਵਿਕਰਮ ਇੱਧਰ ਦੇਖੋ।
ਹੁਣ ਇੱਟਾਂ ਸਟਾਉਂਦੇ ਆ, ਸਾਰੀ ਇੱਟ ਆ ਗਈ ਆਪਣੀ, ਦੋ ਕੁ ਹਜ਼ਾਰ ਲੱਗਣੀ ਹੋਰ ਬਸ।
ਤਾਂ ਆਪਾਂ ਚੱਕ ਲਈਏ।
ਆ ਦੇਖ ਲਓ ਵੀ ਇਹੋ ਜਿਹੇ ਲੋਕ ਆ, ਇਹਨਾਂ ਨੂੰ ਹੁਣ ਬੰਦਾ ਕੀ ਕਹੇ, ਬੰਦਾ ਪਤਾ ਨਹੀਂ ਕਿੱਦਾਂ ਪੈਸੇ ਕਮਾ ਕੇ ਕਿੱਦਾਂ ਬੰਦਾ ਆਪਣਾ ਘਰ ਬਣਾਉਂਦਾ। ਤੇ ਆਹ ਦੇਖੋ ਸਾਡੀ ਇੱਥੇ ਰੇਤਾ ਪਈ ਸੀ, ਇੱਥੋਂ ਚੱਕ ਹੋ ਗਈ ਸਾਡੀ ਰੇਤਾ, ਇੱਥੇ ਕਿੰਨੀ ਪਈ ਸੀ, ਮਤਲਬ ਕ੍ਰੈਸ਼ਰ ਕਾਫੀ ਜ਼ਿਆਦਾ ਪਿਆ ਸੀ। ਥੋੜੇ ਦਿਨ ਪਹਿਲਾਂ ਜਦੋਂ ਲਾਪਾ ਜੀ ਆਏ ਨਾ, ਅਸੀਂ ਦੇਖ ਕੇ ਗਏ ਇੱਥੇ ਰੇਤਾ ਕਿੰਨੀ ਪਈ ਸੀ, ਹਾਂ ਢੇਰ ਲੱਗਾ ਸੀ ਤੇ ਰੇਤਾ ਸਾਡੀ ਇੱਥੋਂ ਕ੍ਰੈਸ਼ਰ ਚੱਕ ਹੋ ਗਿਆ ਤੇ ਕ੍ਰੈਸ਼ਰ ਇੰਨਾ ਮਹਿੰਗਾ ਆ।
ਹਾਂ, ਆਪਣੇ ਏਦਾਂ ਢੇਰ ਜਿਹਾ ਲੱਗਾ ਸੀਗਾ ਏਦਾਂ।
ਇਹ ਤਾਂ ਚਲੋ ਮੇਰੇ ਵੱਲੋਂ ਭਾਵੇਂ ਸਾਰੀ ਇਕੱਠੀ ਕਰਕੇ ਲੈ ਜਾਓ, ਪਰ ਜਿਹੜੀ ਨਿਕਲਣੇ ਆ ਨਾ ਪੈਸੇ, ਜਿਹੜੇ ਕਿਸੇ ਗਰੀਬ ਦੇ ਪੈਸੇ ਲੋਕ ਮਾਰਦੇ ਆ ਨਾ, ਉਹ ਨਿਕਲਦੇ ਬਹੁਤ ਗੰਦੇ ਆ।
ਅਸੀਂ ਦੇਖੋ ਵੀ ਕਿੰਨੀ ਔਖੇ ਹੋ ਕੇ ਅਸੀਂ ਦੇ ਲੋ ਵੀ ਕੋਈ ਕਿਸੇ ਦਾ ਮਤਲਬ ਇਹ ਕਹਿ ਲਓ ਵੀ ਅਸੀਂ ਦੋਨੋਂ ਆਪ ਮਿਹਨਤ ਕਰਕੇ ਫਿਰ ਦੇ ਲਓ ਵੀ ਆਪਾਂ ਕਰੀ ਦੀ ਆ ਚੀਜ਼, ਸਮਾਨ ਲਿਆਈ ਦਾ ਵੀ ਕੋਈ ਇਹ ਚੀਜ਼ ਤੋਂ ਔਖਾ ਨਾ ਹੋਵੇ ਅਸੀਂ।
ਹਾਂ ਮੇਰੇ ਵੱਲੋਂ ਭਾਵੇਂ ਮੇਰੇ ਵੱਲੋਂ ਭਾਵੇਂ ਚਲੋ ਮੇਰੇ ਬਲੌਗ ਦੇਖਦੇ ਹੀ ਹੋਣਗੇ, ਭਾਵੇਂ ਮੇਰੇ ਵੱਲੋਂ ਆ ਵੀ ਚੱਕ ਕੇ ਲੈ ਜਾਓ ਰਾਤੋਂ ਰਾਤ, ਕੋਈ ਨਾ ਮੈਂ ਹੋਰ ਲਿਆਉਂਗਾ, ਮੈਨੂੰ ਮਾਲਕ ਨੇ ਦਿੱਤਾ ਬਹੁਤ ਕੁਝ, ਕੋਈ ਚੱਕਰ ਨਹੀਂ। ਇੱਕ ਟਰਾਲੀ ਹੋਰ ਆਜੂ ਵੱਧ ਤੇ ਕਿਹੜੀ ਗੱਲ ਆ, ਪਰ ਜਦੋਂ ਪਰ ਕਿਸੇ ਦੇ ਘਰ
ਕੋਈ ਗੱਲ ਨਹੀਂ, ਉਹ ਤਾਂ ਆ ਹੀ ਜਾਣੀ ਆ, ਪਰ ਏਦਾਂ ਕਿ ਚੀਜ਼ਾਂ ਤਾਂ ਨਾ ਬੰਦਾ ਕਿਸੇ ਦੀਆਂ ਚੱਕੇ ਯਾਰ।
ਪਰ ਕਿਸੇ ਦੇ ਘਰ ਬੰਦੇ ਵਿੱਚੋਂ ਕਿਸੇ ਦੀ ਚੀਜ਼ ਚੱਕ ਲੈਣੀ ਆ ਨਾ, ਉਹ ਚੀਜ਼ ਗਲਤ ਆ।
ਕੰਮ ਇਹਦਾ ਮਤਲਬ ਰੁਕ ਗਿਆ, ਇਹਦਾ ਮਤਲਬ ਇਹ ਥੋੜਾ ਸੀਗਾ ਕਿ ਹਰੇਕ ਚੀਜ਼ ਓਦਾਂ ਹੀ ਫਾਲਤੂ ਹੀ ਰੱਖੀ ਪਈ ਆ।
ਕੰਮ ਕਾਹਦਾ ਰੁਕ ਗਿਆ ਯਾਰ, ਉਹ ਤਾਂ ਭਰਤੀ ਲੇਟ ਪਈ ਆ, ਕੰਮ ਤਾਂ ਰੁਕਿਆ ਹੀ ਨਹੀਂ ਹੈਗਾ, ਉਹ ਤਾਂ ਭਰਤੀ ਲੇਟ ਪਈ, ਭਰਤੀ ਤੋਂ ਬਾਅਦ ਮਿੱਟੀ ਨਹੀਂ ਮਿਲਦੀ ਪਈ ਸੀ ਬੰਦੇ ਨੂੰ, ਮਿੱਟੀ ਜਦੋਂ ਮਿਲੀ ਅਗਲੇ ਨੇ ਪਾਤੀ, ਹੁਣ ਫੇਰ ਨਹੀਂ ਮਿੱਟੀ ਸੀ, ਹੁਣ ਮੈਂ ਫੇਰ ਫੋਨ ਲਾਇਆ, ਉਹ ਕਹਿੰਦਾ ਭਾਜੀ ਪਰਸੋਂ ਕੱਲ੍ਹ ਪਰਸੋਂ ਨੂੰ ਪਾ ਦਿੰਦਾ ਨਾ, ਪਰ ਇਹ ਥੋੜ੍ਹਾ ਤੁਸੀਂ ਅਗਲੇ ਦਾ ਸਮਾਨ ਚੱਕ ਕੇ ਲੈ ਜਾਓ, ਅਗਲੇ ਦੀ ਰੇਤਾ ਬਜਰੀ ਚੱਕ ਲਓ ਹਨਾ।
ਹੂੰ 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 ਹੂੰ।
ਉਹ ਬਜਰੀ ਵੀ ਲੈ ਜਾਣੀ ਸੀ, ਬਜਰੀ ਕੰਮ ਨਹੀਂ ਹੈਗੀ ਹੈ ਨਾ, ਹੁਣ ਰੇਤਾ ਕੰਮ ਆਉਂਦਾ ਹੀ ਆ। ਚਲੋ ਬਾਕੀ ਕੋਈ ਗੱਲ ਨਹੀਂ, ਆ ਵੀ ਲੈ ਜਾਓ ਰਾਤੋਂ ਰਾਤ, ਆ ਵੀ ਲੈ ਜਾਓ, ਕੋਈ ਨਾ ਹੋਰ ਆ ਜੂਗੀ,
ਕੋਈ ਨਾ ਬਜਰੀ ਵੀ ਸਾਡੀ ਕੋਈ ਨਾ, ਸਾਨੂੰ ਤਾਂ ਪਤਾ ਹੀ ਆ ਹਰੇਕ ਚੀਜ਼ ਦਾ ਇੱਥੇ ਪਈ ਆ।
ਮਾਲਕ ਤਾਂ ਦੇਖਦਾ ਹੀ ਆ।
ਇੱਧਰੋਂ ਆ ਸਾਡੇ ਤੰਬੂਕ ਜੇ ਇੰਨੇ ਸੀਗੇ, ਇਹ ਵੀ ਕਈਆਂ ਦੇ ਮਤਲਬ ਇਹਨਾਂ ਚੋਂ ਵੀ ਗੈਪ ਹੋਏ ਪਏ ਆ, ਗਏ ਗੈਪ ਹੋਏ ਪਏ ਆ।
ਇਹ ਚੋਂ ਵੀ ਚੱਕ ਹੋਏ ਆ, ਪੰਜ ਦਸ ਸੰਦੂਕ ਗਾਇਬ ਹੋਏ ਆ, ਮੈਂ ਪਏ ਵੀ ਦੇਖੇ ਕਿਸੇ ਦੇ ਘਰ 'ਚ ਇਹ, ਸਾਨੂੰ ਕਿਹੜਾ ਪਤਾ ਨਹੀਂ, ਅਸੀਂ ਕਿਹੜਾ ਬੱਚੇ ਆ। ਚੱਲ ਕੋਈ ਗੱਲ ਨਹੀਂ, ਨਿਆਣੇ ਇਹ ਨਾ ਸਮਝੋ ਕਿ ਨਿਆਣੇ ਆ ਬੋਲਦੇ ਨਹੀਂ, ਤੇ ਜਿੱਦਣ ਫਿਰ ਮੈਂ ਬੋਲਣਾ।
ਐਕਸਪੀਰੀਅੰਸ ਸਾਨੂੰ ਬਹੁਤ ਆ, ਘਰ ਬਾਹਰ ਦੀਆਂ ਕੰਮਾਂ ਕਾਰਾਂ 'ਚ ਬਹੁਤ ਐਕਸਪੀਰੀਅੰਸ ਹੋ ਗਿਆ ਆ।
ਦੁਨੀਆ 'ਚ ਰਹੀਦਾ ਆ, ਦੁਨੀਆ 'ਚ ਰਹੀਦਾ ਆ, ਪੂਰੀ ਦੁਨੀਆ ਸਾਨੂੰ ਦੇਖਦੀ ਆ, ਅਸੀਂ ਦੁਨੀਆ 'ਚ ਰਹੀਦਾ ਆ, ਪਰ ਇਹ ਥੋੜ੍ਹਾ ਵੀ ਤੁਸੀਂ ਬੰਦਿਆਂ ਨਾਲ ਚਲਾਕੀਆਂ ਕਰੀ ਚੱਲੋ, ਸਾਡੀ ਸਾਰੀ ਰੇਤਾ ਚੱਕ ਕੇ ਲੈ ਕੇ ਗਾਂਗੇ।
ਹਾਂ, ਜਵਾਕਾਂ ਦਾ ਤਾਂ ਟਾਈਮ ਗਿਆ, ਜਿਹੜੇ ਜਵਾਕ ਸੀਗੇ ਉਹ ਉਹਨਾਂ ਤੋਂ ਤਾਂ ਕੁਝ ਬਣਨਾ ਵੀ ਨਹੀਂ, ਜਿਹੜੇ ਸਿਆਣੇ ਉਹ ਦੇਖੋ ਜਿਨ੍ਹਾਂ ਨੇ ਆਹ ਦੇਖੋ ਇਹ ਚੀਜ਼ ਇੱਥੇ ਤੱਕ ਆਉਣਾ ਬਹੁਤ ਔਖਾ ਆ, ਇਸ ਟਾਈਮ ਦੀ ਉਮਰ ਦੇ ਵਿੱਚ ਇੱਥੇ ਤੱਕ ਆਉਣਾ ਬਣਨਾ ਬੜਾ ਔਖਾ ਆ।
ਸਾਨੂੰ ਪਤਾ ਸਾਡੀਆਂ ਹਜੇ ਉਮਰਾਂ, ਪ੍ਰੀਤੀ ਦੀ ਉਮਰ ਮਸੀ ਉੱਨੀ ਸਾਲ ਦੀ, ਉੱਨੀ ਸਾਲ ਉਮਰ ਆ ਤੇ ਮੈਂ ਪੱਚੀ ਸਾਲਾਂ ਤੋਂ। ਸਾਡੀ ਸਾਰੀ ਤੁਸੀਂ ਮਿਹਨਤ ਜਿਹੜੀ ਅਸੀਂ ਕਰਦੇ ਆ, ਤੁਸੀਂ ਸਾਡਾ ਸਮਾਨ ਚੱਕੀ ਲਈ ਜਾਂਦੇ ਹਨਾ, ਕਿੰਨੀ ਗਲਤ ਗੱਲ ਆ। ਹੈਂ ਅੰਕਲ, ਮੈਂ ਕਿਹਾ ਸਾਡੀ ਰੇਤਾ ਦੇਖ ਲਓ, ਕ੍ਰੈਸ਼ਰ ਚੱਕ ਲਿਆ ਕਿਸੇ ਨੇ ਸਾਰਾ ਹੀ। ਹਾਂਜੀ, ਸਾਡੀ ਕ੍ਰੈਸ਼ਰ ਦੀ ਉੱਥੇ ਪਈ ਸੀ ਸਾਰੀ ਚੱਕ ਲਈ, ਅੱਧੀ ਟਰਾਲੀ ਹੋਣੀ ਉੱਥੇ ਪਈ ਸਾਰੀ ਲੈ ਗਏ। ਕੀ ਕਵੇ ਬੰਦਾ ਕਿਸੇ ਨੂੰ, ਚਾਹੀਦਾ ਨਹੀਂ ਵੈਸੇ ਅੰਕਲ ਏਦਾਂ ਨਾ ਵੀ ਕਿਸੇ ਗਰੀਬ ਦੀ ਮਿਹਨਤ ਮਾਰਨੀ। ਅੰਕਲ ਅਸੀਂ ਬੜੇ ਔਖੇ ਹੋ ਕੇ ਘਰ ਬਣਾਉਂਦੇ ਆ, ਇਕੱਠੀ ਕਰਕੇ ਤਾਂ ਇਹਨੂੰ ਉੱਤੇ ਤਰਪਾਲ ਪਾਉਣੀ। ਇਕੱਠੀ ਕੀਤੀ ਸੀ ਅੰਕਲ, ਚਲੋ ਇੰਨਾ ਤਰਪਾਲ ਨਹੀਂ ਪਈ ਉਹਨਾਂ ਨੂੰ। ਉਹ ਦੇਖ ਲਓ ਖਾਲੀ ਹੋਈ ਪਈ।
ਵਿਕਰਮ, ਵਿਕਰਮ, ਤੁਸੀਂ ਆਹ ਫੋਨ ਆ ਲਓ। ਵਿਕਰਮ, ਆ ਫੋਨ ਰੱਖਿਓ ਤੁਸੀਂ, ਮੈਂ ਮਾੜਾ ਜਿਹਾ ਅਮ, ਨਾਲੇ ਘਰੇ ਜਾਨੀ ਆ, ਮੈਂ ਚਾਹ ਚੂ ਦੇਖ ਕੇ ਲਿਆਈ, ਠੀਕ ਆ?
ਜਾ ਚਾਹ ਲਿਆ ਅੰਕਲ ਉਹਨਾਂ ਲਈ।
ਮੈਂ ਚਾਹ ਗਾਇਸ ਬਣਾ ਲਿਆ ਵਾਂ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। ਤੇ ਇੱਕ ਮਿੰਟ ਚ ਆ ਗਏ ਆਪਾਂ। ਸਿੱਧੀ ਲਿਓ ਬਾਹਰ, ਚਾਰੇ ਗਲਾਸ ਲਿਓ, ਮੰਮੀ ਨੂੰ ਦੇ ਦਾਂ ਕੱਢ ਕੇ ਥੋੜੀ। ਆਪਾਂ ਕਿਹਾ ਵੀ ਦੀਦੀ ਕਹਿੰਦੇ ਤੁਸੀਂ ਕਿੰਨੀ ਚਾਹ ਬਣਾ ਲਈ, ਮੈਂ ਕਿਹਾ ਮੰਮੀ ਨੂੰ ਵੀ ਦੇਣੀ ਵਿੱਚੋਂ।
ਸਾਰੇ ਪੀ ਲਾਂਗੇ।
ਹੂੰ, ਤੁਸੀਂ ਪੀਣੀ?
ਮੰਮੀ ਸਾਰੀ ਕਰਾਚੇ ਚੱਕ।
ਚੱਲੇ ਹੋ ਚਾਹ ਦੇਣ?
ਯੈਸ, ਚਾਹ ਵੀ
ਊ तो हम जा रहे हैं ਗਾਇਸ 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 ਗਾਇਸ, ਚਾਹ ਦੇਣ ਚੱਲੇ।
ਚਾਹ ਵੀ।
ਤੇ ਮੈਂ ਕਿਹਾ ਅੰਕਲ ਹੁਣੀ ਵਿਚਾਰੇ ਇੱਟਾਂ ਲਾਉਂਦੇ ਪਏ ਆ, ਤੇ ਉਹਨਾਂ ਨੂੰ ਚਾਹ ਦੇ ਦਈਏ ਹੁਣ ਆਪਾਂ। ਆਹ ਦੇਖੋ ਵਿਚਾਰੇ ਕਿੱਦਾਂ ਲੱਗੇ ਹੋਏ ਆ ਕਿ ਗਰਮੀਆਂ 'ਚ ਕੰਮ ਕਰਨਾ ਕਿਹੜਾ ਸੌਖਾ ਪਿਆ ਆ। ਗਰਮੀਆਂ 'ਚ ਹਨਾ ਵੇਖੋ ਬਹੁਤ ਔਖਾ ਹੁੰਦਾ। ਚਲੋ ਵੀ ਅਸੀਂ ਇੱਥੇ ਬੈਠੇ ਹੋਏ ਆ ਹੁਣ। ਸੋ
ਚਾਹ ਪੀ ਲਿਓ ਭਾਜੀ। ਮੈਂ ਤਾਂ ਦਿੱਲੀ ਭਾਜੀ, ਮੈਂ ਤਾਂ ਮਹਾਰਾਜ ਭਾਜੀ ਆਏ ਆ ਦਿੱਲੀ ਭਾਜੀ ਕੋਲ, ਤੇ ਸਾਨੂੰ ਦਿੱਲੀ ਭਾਈ ਨੇ ਵਿਆਹ 'ਚ ਇਨਵਾਈਟ ਕੀਤਾ ਆ। ਤੇ ਆ ਜਾ ਭੱਜ ਕੇ ਆ ਜਾ ਭਾਜੀ।
ਹਾਂਜੀ ਦੋਸਤੋ, ਲਓ ਜੀ, ਵਿਕਰਮ ਦਾ ਮਿੱਤਰ ਆ ਇੱਕ ਮੁੰਡਾ ਦਿੱਲੀ, ਉਹਦੇ ਕੋਲ ਆਏ ਆ ਅਸੀਂ, ਇਨਵਾਈਟ ਕੀਤਾ ਉਹਨੇ, ਇਹਨੂੰ ਸੱਦਿਆ ਕਿਸੇ ਕੰਮ ਵਾਸਤੇ, ਤਾਂ ਉਹਨੇ ਵਿਆਹ 'ਚ ਹੀ ਸੱਦ ਲਿਆ ਆ।
ਹਾਂਜੀ, ਵਿਆਹ 'ਚ ਸੱਦ ਲਿਆ। ਇੰਨਾ ਸ਼ੁਕਰ ਹੈ ਜੀ, ਕੱਪੜੇ ਮਾੜੇ ਮੋਟੇ ਹਾਲੇ ਦੇ ਪਾਏ ਹੋਏ ਆ ਨਾ ਭਾਜੀ,
ਪਾਇਓ ਸਾ ਆ ਪਾਇਓ ਪਜਾਮੇ ਪਜੂਮੇ ਹੀ ਆ ਸਾਡੇ।
ਪਰ ਆ ਗਏ। ਚਲੋ
ਤੇ ਚਲੋ ਉਹਦਾ ਕੰਮ ਆ ਵਿਆਹ ਇੱਥੇ ਕੈਟਰਿੰਗ ਦਾ, ਸ਼ਾਇਦ ਕੈਟਰਿੰਗ ਦਾ ਕੰਮ, ਕੈਟਰਿੰਗ ਦਾ ਕੰਮ ਆ, ਤੇ ਉਹਨੇ ਇੱਥੇ ਹੀ ਸੱਦ ਲਿਆ, ਇੱਥੇ ਹੀ ਆ ਜਾਓ ਕਹਿੰਦਾ।
ਕੈਟਰਿੰਗ ਕੈਟਰਿੰਗ ਦਾ ਕੰਮ ਸੀ ਦਿੱਲੀ ਭਾਈ ਆ। ਹੋਰ ਚਲੋ ਹੁਣ ਵਿਆਹ 'ਚ ਆ ਗਏ ਆ ਅਸੀਂ।
ਤੇ ਹੁਣ ਅਸੀਂ ਵਿਆਹ 'ਚ ਹੀ ਪਹੁੰਚ ਗਏ ਆ।
ਹਾਂਜੀ, ਤੁਹਾਨੂੰ ਵੀ ਦਿਖਾਉਂਦੇ ਆ ਹੁਣ ਵਿਆਹ।
ਦੂਰ, ਹਾਂ ਤੁਹਾਨੂੰ ਵੀ ਦਿਖਾਉਣੇ ਵਿਆਹ।
ਹੋਰ ਹੋਰ ਦੂਰ ਬਹੁਤ ਪੈ ਗਿਆ, ਸਹੀ ਗੱਲ ਆ।
ਦੂਰ ਬਹੁਤ ਪੈ ਗਿਆ ਜਲੰਧਰ ਤੋਂ,
ਚਲੋ
ਪੌਣਾ ਘੰਟਾ ਘੰਟਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ, ਮਸੀ ਲੱਭਾ।
ਚਲੋ ਆਜੋ
ਆ ਲਓ ਜੀ, ਨੂਰ ਰਿਸੋਰਟ ਹੈ, ਆ ਜਾਓ ਜੀ।
ਬਸ। ਹਾਂਜੀ, ਲੋ ਵੀ ਮੁੰਡਾ ਆਪਣਾ ਬਲੌਗ ਦੇਖਦਾ ਹੈ ਤੇ ਚੈਨਲ ਕਹਿੰਦਾ ਭਾਜੀ ਚੈਨਲ ਸਬਸਕ੍ਰਾਈਬ ਕਰ ਦਿਓ। ਹੈਂ, ਦਿੱਲੀ ਭਾਈ ਦੇ ਪਿੰਡ ਆਏ ਆ, ਮੁੰਡਾ ਬਲੌਗ ਦੇਖਦਾ ਆਪਣੇ ਤੇ ਮੁੰਡਾ ਆਈਡੀ ਮੰਗਣ ਦਿਆ, ਮਹਾਰਾਜ ਭਾਜੀ ਆਈਡੀ ਦੇਣ ਦਿਆ ਤੇ ਆਈਡੀ ਦੇਤੀ ਭਾਜੀ, ਬਸ ਠੀਕ ਆ।
ਹੂੰ ਹੂੰ
ਸੋ ਨਜ਼ਾਰੇ ਦਿੱਲੀ।
ਰੌਣਕ ਬਹੁਤ ਦੋਸਤੋ ਇੱਥੇ,
ਹਾਂ ਸਹੀ ਗੱਲ ਆ ਨਾ, ਕਿੰਨੀ ਭਾਈ ਰੌਣਕ ਆ। ਉਧਰ ਦਿੱਲੀ ਭਾਜੀ ਵੀ ਆ ਗਿਆ ਤੇ ਆ ਹੱਥ ਚੱਕਦਾ ਉਹਦੇ।
ਆਉਂਦੇ ਜਾਂਦੇ ਲੋਕੀ ਭੱਜੇ ਹੀ ਫਿਰਦੇ ਆ। ਉਹ ਵੀ
ਲੋ ਵੀ ਚਲੋ ਆਜੋ, ਤੇ ਬੰਦੇ ਆ ਗਏ ਆਪਣੇ, ਹੁਣ ਚਲੀਏ ਹੁਣ ਆਪਾਂ ਵੀ ਘਰੇ।
ਚੱਲ ਹੋਰ ਹੋਰ ਘਰ ਦੇ ਉਡੀਕਦੇ ਆ ਜਲੰਧਰ, ਉਧਰ ਤੁਰ ਕੇ ਜਾਣਾ ਅੱਗੇ
ਤੇ ਹੋਰ ਹੋਰ ਹਾਂਜੀ ਆ ਜੀ, ਆ ਜੀ ਭਰਾ ਮੇਰਾ ਜੀ, ਆਓ ਘਰ ਸਾਹਮਣੇ, ਉਹ ਸਾਹਮਣੇ।
ਅੱਗੇ ਜਾਣਾ।
ਚਲੋ ਵੀ ਦਿੱਲੀ ਭਾਈ ਦੇ ਘਰ ਚੱਲੇ ਆ ਤੇ ਬਣੇ ਰਹੋ ਬਲੌਗ ਨਾਲ।
ਆ ਦੇਖੋ ਕਿੰਨਾ ਸੋਹਣਾ ਹੈ, ਗੁਰੂ ਰਵਿਦਾਸ ਜੀ ਦਾ ਬਣਾਇਆ ਫੋਕਸ ਨਹੀਂ ਹੁੰਦਾ ਪਿਆ। ਹਾਂ,
ਬਹੁਤ ਵਧੀਆ ਬਣਾਇਆ।
ਸੋਹਣਾ ਹੀ ਬਹੁਤ ਬਣਾਇਆ ਸੀਗਾ ਜੀ ਸ੍ਰੀ ਗੁਰੂ।
ਆ ਗਏ ਜੀ ਆਪਾਂ ਉੱਪਰ ਗਾਇਸ, ਉੱਪਰ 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 ਉੱਪਰ। ਕੀ ਲੈਣਾ ਹੁਣ ਆਪਾਂ? ਇੱਧਰ ਬਾਈ ਕੱਪੜੇ ਇੰਨੇ ਘੈਂਟ ਆ ਨਾ, ਬਹੁਤ ਸੋਹਣਾ ਲੱਗ ਰਿਹਾ।
ਇਹਨੇ ਕੱਪੜੇ ਲੈ ਲਏ ਤੇ ਬੈਗ ਲੈਣਾ ਭੁੱਲ ਗਈ, ਹੱਥ ਜੀ ਫੜ ਕੇ ਤੁਰੀ।
ਬੈਗ ਲੈਣਾ ਭੁੱਲ ਗਈ, ਫੋਨ ਲੱਗੇ ਤੇ ਭੁੱਲ ਗਈ।
ਕੈਰੀ ਬੈਗ ਲਿਆ ਨੀ। ਚਲੋ ਪਾਓ ਜੀ, ਨਿਆਣਿਆਂ ਦੇ ਕੱਪੜੇ ਲੈ ਹੋ ਗਏ ਡਨ।
ਚਲੋ
ਹੁਣ ਕੀ ਲੈਣਾ?
ਬਸ ਹੁਣ।
ਹਮ ਆਪਣੇ ਲਈ ਵੀ ਲੈ ਲਾ।
ਲਿਫਾਫੇ ਚ ਮੁੱਲ ਦਿੰਦੇ,
Shopping is done.
ਕਹਿੰਦੇ ਲਿਫਾਫੇ ਮੁੱਲ ਦਿੰਦੇ, ਮੈਂ ਕਿਹਾ ਹਾਂਜੀ।
ਆਪਣੇ ਘਰੋਂ ਲੈਣੇ ਜਿਹੜੇ ਪਹਿਲਾਂ ਲਵਾਈ।
ਆਹੋ ਆਂਟੀ, ਓਦਾਂ ਆਪਾਂ ਸ- ਸਮਾਨ ਲਈਏ ਭਾਵੇਂ ਪੰਜ ਰੁਪਏ ਦਾ, ਨਾਲ ਲਿਫਾਫਾ ਫ੍ਰੀ ਲਈਦਾ ਹਨਾ।
ਕਹਿੰਦੇ
ਲਿਫਾਫਾ ਤਾਂ ਚਾਹੀਦਾ।
ਹੁਣ ਇੱਥੋਂ ਦੇਖ ਲਾ, ਦੋ ਢਾਈ ਹਜ਼ਾਰ ਦੇ ਕੱਪੜੇ ਹੋਣੇ ਆ ਤੇ
ਮੋਲ ਦੇ।
ਨਹੀਂ, ਉਹ ਤਾਂ ਗੱਲ ਇੱਕ ਲਿਫਾਫਾ ਤਾਂ ਇੱਥੋਂ ਨੀ ਦਿੰਦੇ।
ਅਗਲੇ ਕਹਿੰਦੇ ਵੱਖਰਾ ਲਵੋ। ਏਦਾਂ ਨੀ ਦਿੰਦੇ ਉਹ। ਉਹ ਕਹਿੰਦੇ ਆਂਟੀ ਆਪ ਆਵੇ ਫੇਰ ਦੇਣੇ। ਉਹ ਮੈਡਮ ਬਹੁਤ ਸੋਹਣੀ ਸੀ ਨਾ, ਉਹ ਕਿ ਤੁਹਾਨੂੰ ਜਾਣਦੀ ਸੀਗੀ ਉਹ।
ਇਹ ਤਾਂ ਗ਼ਲਤ ਗੱਲ ਆ। ਹਾਂ।
ਕਹਿੰਦੀ ਉਹ ਆਉਣ ਫੇਰ ਅਸੀਂ ਕਿ ਅਸੀਂ ਨੀ ਆਂਟੀ ਬੁਲਾਉਣੀ ਤੁਹਾਨੂੰ।
ਨਹੀਂ, ਗ਼ਲਤ ਗੱਲ ਆ।
ਹਾਂ, ਗ਼ਲਤ ਗੱਲ ਆ ਆਂਟੀ, ਕਹਿ ਕੇ ਆਓ ਇਹਨਾਂ ਨੂੰ।
ਜਿੱਥੋਂ ਕੱਪੜੇ ਲਓ ਪੈਕ ਕਰਕੇ ਦਿੰਦੇ ਆ।
ਹਾਂ, ਬੈਗ ਫ੍ਰੀ ਮਿਲਣਾ ਚਾਹੀਦਾ, ਗ਼ਲਤ ਗੱਲ ਆ ਇਹਨਾਂ ਦੀ।
ਹਾਂ, ਹੱਥਾਂ ਚ ਫੜਾ ਕੇ ਤੋਰ ਦਿੰਦੇ ਜਿੱਦਾਂ ਕਿਤੇ ਮੰਗ ਕੇ ਲਿਆਂਦੇ ਹੁੰਦੇ।
ਆਹੋ, ਬੇਇੱਜ਼ਤੀ ਕਰਦੇ ਹੂੰ।
ਇੰਨੇ ਪੈਸੇ ਦੋ ਤੇ ਨਾਲੇ
ਉਹੀ ਤਾਂ ਗੱਲ ਆ ਵੀ ਉੱਥੋਂ ਨਾ ਕਰਿਆਨੇ ਵਾਲੀ ਦੁਕਾਨ ਤੋਂ ਪਿੰਡਾਂ ਚ ਪੰਜ ਦਸ ਰੁਪਏ ਦੀ ਵੀ ਚੀਜ਼ ਲਈਦੀ, ਉਹਨਾਂ ਨੂੰ ਕਹੀਦਾ ਲਿਫਾਫੇ ਚ ਪਾ
ਸਹੀ ਗੱਲ ਆ।
ਉਹ ਵੀ ਲਿਫਾਫੇ ਚ ਪਾ ਕੇ ਦਿੰਦੇ ਆ।
ਕੇ ਦਵੋ। ਹਾਂ।
ਉਹ ਮੈਂ ਕਹਿੰਦੀ ਅਗਲੇ ਚੰਗੇ, ਉਹਨਾਂ ਨੂੰ
ਇਹ ਤਾਂ ਗੱਲ
ਪੁੱਠੇ ਪੁੱਠੇ
ਸ਼ਰਮ ਤਾਂ ਆ ਜਾਂਦੀ।
ਇਹ ਰੂਲ ਨੀ ਸਹੀ ਇਹਨਾਂ ਦਾ।
ਕੰਮ ਹਨਾ। ਸਨਵੀਰ, ਰੂਲ ਨੀ ਸਹੀ।
ਉਹਨਾਂ ਉਹਨਾਂ ਨੂੰ ਸ਼ਰਮ ਜਿਹੀ ਆਉਂਦੀ, ਉਹਨਾਂ ਨੂੰ ਸ਼ਰਮ ਜਿਹੀ ਆ ਜਾਂਦੀ ਆ ਕਿ ਇਹਨਾਂ ਨੂੰ ਲਿਫਾਫੇ ਤੋਂ ਬਿਨਾਂ ਨਹੀਂ ਤੋਰਨਾ।
ਉਹ ਵੀ ਅਗਲੇ ਕਹਿੰਦੇ
ਚਲੋ ਵੀ
ਹਾਂ,
ਇੱਕ ਚੀਜ਼ ਲਈ।
ਚੱਲੀਏ।
ਲੈਣਾ ਤੂੰ? ਤੇਰੇ ਸੋਹਣੇ ਸੋਹਣੇ ਸੂਟ ਲਏ ਆ, ਸੋਹਣੇ ਸੋਹਣੇ ਸੂਟ
ਹੋਰ
ਉਹ ਮੈਂ
ਲਏ ਤੇਰੇ।
ਇਹ ਲਈ ਮੈਂ ਸਮਾਂ ਚਾ ਇਹ ਲਈ ਜ਼ਿਆਦਾ ਲੈ ਲੈਣੀ ਮੈਂ ਹਰ ਵਾਰੀ।
ਅੱਗੇ ਵੀ ਮੈਂ ਅੱਗੇ ਮੈਂ ਅੱਗੇ ਦੇਖੇ ਦੋ ਜਾਣੇ, ਉਹ ਵੀ ਹੱਥ ਚ ਫੜ ਕੇ ਦੋ ਬਨਾਨਾ ਤੁਰੇ।
ਆਹੋ।
ਮੈਂ ਕਿਹਾ ਇਹ ਕਾਹਤੇ ਹੱਥ ਚ ਲਿਫਾਫੇ ਚ ਪਾ ਜਾਂਦੇ।
ਆਂਟੀ ਕਹਿੰਦੀ ਅੱਗੇ ਦੇਖੇ ਮੈਂ ਦੋ ਜਣੇ ਹੱਥ ਚ ਬਨੈਣਾ ਫੜ ਕੇ ਤੁਰੇ ਸੀ।
ਆ ਮੈਂ ਕਿਹਾ ਵੀ ਇਹ ਕਾਹਦੇ ਹੱਥ ਚ ਲਈ ਜਾਂਦੇ।
ਅ ਨਹੀਂ, ਉਹ ਇਹ ਇਹਦੇ ਇਹ ਤਾਂ ਯਾਰ ਉਦਾਂ ਹੀ ਦੇ ਦਿੰਦੇ ਆ।
ਇਹ ਤਾਂ ਨਵਾਂ ਕੰਮ।
ਹਾਂ, ਇਹ ਨੀ ਦਿੰਦੇ, ਮੈਂ ਇਹ ਨੀ ਦਿੰਦੇ, ਉਹ ਜ਼ੂਡੀਓ ਵਾਲੇ ਦੇ ਦਿੰਦੇ, ਇਹ ਨੀ ਦਿੰਦੇ।
ਜ਼ੂਡੀਓ ਵਾਲੇ ਦੇ ਦਿੰਦੇ ਹਨਾ।
ਨਹੀਂ
ਇਹ ਕਹਿੰਦੇ ਪੈਸੇ ਦੋ ਬੈਗ ਲੋ, ਹਨਾ ਵੀ
ਹਾਂ, ਪੈਸੇ ਲੈ ਕਰ ਜਾਓ।
ਦੱਸ ਤੇ ਪਹਿਲੇ ਪੰਜ ਰੁਪਏ ਵਾਧੂ ਲਾ ਲਿਆ ਕਰਨ ਤਾਂ ਨਾਲ ਤਾਂ ਦਿਆ ਕਰਨ।
ਸੁਨਵੀਰ, ਪੈਸੇ ਦੋ ਬੈਗ। ਅਗਲੇ ਪੁੱਛਦੇ ਆ ਤੁਹਾਡੇ ਪੰਜ ਰੁਪਏ ਵੇਸਟ ਨਹੀਂ ਕਰਾਉਂਦੇ? ਉਹ ਕਹਿੰਦੇ ਸਾਨੂੰ ਭਾਵੇਂ ਚਾਰ ਹਜ਼ਾਰ ਦੇ ਦੋ, ਪੰਜ ਦੇ ਜੋ, ਤੁਹਾਡੇ ਪੰਜ ਰੁਪਏ ਵੇਸਟ ਨਹੀਂ ਕਰਾਉਣੇ ਅਸੀਂ।
ਉਹ ਨਹੀਂ ਬਾਬਾ, ਹਮ, ਮਗਰੋਂ ਵੀ ਲੈਂਦੇ ਹੀ ਆ।
ਸਹੀ ਆ।
ਚੱਲੀਏ ਦੀਦੀ, ਚਲੋ ਵੀ।
ਚਲੋ ਠੀਕ ਆ।
ਮੈਂ ਕਿਹਾ ਮਨਵੀਰ ਵਾਸਤੇ ਦੇਖ ਲਵਾਂ ਕੋਈ ਸੋਹਣਾ ਜਿਹਾ ਸੂਟ।
ਹੂੰ। ਆਹ ਦੇ ਉੱਪਰ ਵੀ ਬਹੁਤ ਸੋਹਣਾ ਆ।
ਵਧੀਆ ਸੂਟ ਨਾ ਓਦਾਂ।
ਪਿਕਾਚੂ ਵਾਲਾ। ਹਾਂ, ਆਹ ਸਿੱਧਾ ਕਰਕੇ ਦਿੱਤਾ ਪ੍ਰੀਤੀ, ਆਹ ਦੇ ਕਿੰਨਾ ਸੋਹਣਾ ਆਹ ਵਾਲਾ। ਆਹ ਕਲਰ ਕੱਢ ਪਿੱਛੇ। ਗ੍ਰੀਨ, ਹਾਂ, ਲਾਈਟ ਗ੍ਰੀਨ।
ਆਹੋ, ਆਹ ਕਲਰ ਕਿੰਨਾ ਸੋਹਣਾ ਨਾ। ਇਹ ਵੀ ਸੂਟ ਸੋਹਣਾ ਆ ਜਾਊ ਉਹਦੇ ਪਰ ਵੱਡਾ ਹੋਣਾ ਦੀਦੀ।
ਵਾਓ, ਕਿੰਨਾ ਸੋਹਣਾ ਆ। ਨਹੀਂ, ਸਾਈਜ਼ ਲਿਖਿਆ ਹੋਣਾ ਥ੍ਰੀ ਟੂ ਫੋਰ ਈਅਰ ਹੈ ਨਾ। ਕਿੰਨੇ ਸਾਲ ਦਾ ਮਨਵੀਰ?
ਹਾਂ, ਤਿੰਨ ਸਾਲ ਦਾ ਹੀ ਆ, ਆ ਜਾਊਗਾ ਨਾ ਉਹਦੇ।
ਹਾਂ, ਨਹੀਂ ਛੋਟਾ ਵੀ ਪਰ ਇਹ ਆ ਜਾਣਾ ਗਰਮੀਆਂ ਚ ਥੋੜਾ ਖੁੱਲਾ ਖੁੱਲਾ ਠੀਕ ਲੱਗਦਾ ਬੱਚੇ ਦੇ ਪਾਇਆ।
ਆ ਜਾਊਗਾ ਨਾ।
ਬਹੁਤ ਸੋਹਣਾ ਆ।
ਹੈ ਉਹ ਇੱਕ ਹੈ ਮਰੂਏ ਨਿੱਕਾ ਜਿਹਾ।
ਨਹੀਂ, ਛੋਟਾ ਸਾਈਜ਼ ਲੈ ਲੈ, ਟੂ ਟੂ ਥ੍ਰੀ ਈਅਰ ਲੈ ਲੈ।
ਥ੍ਰੀ ਦੇਖਦੀ ਆ।
ਹਾਂ, ਇੱਥੇ ਹੀ ਹੋਣਾ ਵਿੱਚ ਹੀ।
ਇਹ ਇਹ ਵੀ ਤਿੰਨ ਆ, ਇਹ ਤਿੰਨ, ਇਹ ਬਾਹਲੇ ਵੱਡੇ ਆ ਗਏ ਆ ਲਾਸਟ ਤੇ।
ਹੂੰ, ਫੇਰ ਨਹੀਂ, ਉਹ ਤੋਂ ਛੋਟਾ ਨਹੀਂ ਹੋਣਾ ਸਾਈਜ਼।
ਹੂੰ।
ਆਹ ਦੇ ਪਿਕਅਪ ਪੋਕੇਮੋਨ ਵਾਲਾ ਕਿੰਨਾ ਕਿਊਟ ਆ। ਆਹ ਦੇ।
ਆਹੋ ਓਏ, ਇਹ ਵੀ ਤਿੰਨ ਤੋਂ ਚਾਰ ਹੈ, ਵੱਡੇ ਆ ਨਾ।
ਮੇਬੀ ਆ ਜਾਊਗਾ ਮਨਵੀਰ ਦੇ। ਆ ਵੀ ਸੋਹਣੀ ਆ। ਅੱਜ ਆ ਹੋਰ ਸਾਈਡ ਤੇ ਲੱਗੇ ਹੋਣੇ ਟੂ ਟੂ ਥ੍ਰੀ ਈਅਰ ਵਾਲੇ ਸਾਈਜ਼ਸ। ਆਹ ਦੇ ਛੋਟੇ ਵਾਲੇ ਮਨਵੀਰ ਦੇ ਸਾਈਜ਼ ਸਨ, ਛੋਟੇ ਦਾ ਨਾ ਸਨਵੀਰ ਦੇ ਸਾਈਜ਼ਸ ਮੰਥਸ ਵਾਲੇ ਆ ਸਾਰੇ ਸਾਈਜ਼। ਆਹ ਦੇ ਕਿੰਨਾ ਕਿਊਟ ਆ, ਸ਼ਾਰਟ ਆ ਉਹਦੇ ਪਰੇ ਪੂਰੇ ਸੈੱਟ ਆ।
ਛੋਟੀ ਆ ਦੋਨੇ।
ਆਹ ਦੇ ਪ੍ਰੀਤੀ, ਆਹ ਦੇ।
ਮੈਨੂੰ ਦੀਦੀ ਵੱਲ ਦੇਖ ਕੇ ਹਾਸਾ ਆ ਗਿਆ।
ਕਿਹੜੇ? ਅੱਛਾ, ਜਿੱਦਾਂ ਆਹ ਟੀ-ਸ਼ਰਟਸ ਆ ਨਾ ਸੈੱਟ ਦੋ ਦਾ, ਦੋ ਕਿ ਤਿੰਨਾਂ ਦਾ, ਤੇ ਉਧਰ ਹਾਂ ਆ ਪੂਰਾ ਸੈੱਟ ਇੰਨੇ ਦਾ ਸਮਾੜਾ ਕਿੰਨਾ ਸੋਹਣਾ ਵੀ ਆ।
ਹੂੰ। ਤਿੰਨ ਸੈੱਟ ਆ ਪੂਰਾ ਤਿੰਨ।
ਹਾਂ, ਤੇ ਉਧਰੋਂ ਦੋ ਸ਼ਾਰਟ ਲੈ ਲਾ ਬਸ, ਦੋ ਸ਼ਾਰਟ ਵਾਲਾ ਸੈੱਟ ਲੈ ਲਾ।
ਇਹੀ ਦੇਖਦੇ ਆ। ਇਹ- ਇਹ ਸੋਹਣੇ ਕਲਰ ਤਿੰਨੇ ਹੀ
ਬਹੁਤ ਸੋਹਣੇ ਆ।
ਆਜੂ ਉਹਦੇ।
ਹਾਂ, ਕੀ ਸਾਈਜ਼ ਆ ਇੱਥੇ? ਸਿਕਸ ਟੂ ਟਵੈਲਵ ਮੰਥ। ਹਾਂ, ਉਹਦਾ ਹੀ ਸਾਈਜ਼ ਆ। ਆਹ ਦੇ ਕਿੰਨਾ ਕਿਊਟ ਪਾਰਟੀ ਵੇਅਰ ਬਾਸਕਟ ਵਾਲਾ।
ਆਹ ਤੇ ਕਿੰਨਾ ਸੋਹਣਾ ਨਾ।
ਹੂੰ।
ਆ ਵੀ ਕਲਰ ਸੋਹਣਾ ਓਦਾਂ।
ਵਾਓ, ਬਹੁਤ ਸੋਹਣੀ ਕਲੈਕਸ਼ਨ ਆਈ ਹੋਈ ਆ ਇੱਥੇ। ਆਹ ਦੇਖ ਉੱਪਰ ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਆ ਦੇ ਆਹ ਵਾਲਾ।
ਆਹੋ, ਇਹਦੇ ਨਾਲ ਦਾ ਤਾਂ ਹੈਗਾ ਇਹ ਤੋਂ।
ਹੂੰ, ਹੋਰ ਦੇਖ ਲਓ,
ਦੇਖੀ ਇਹਨਾਂ ਦੀ ਪਜਾਮੇ ਹੁਣ ਇਹਨਾਂ ਨਾਲ।
ਮੈਚ ਕਰ ਲਓ ਸ਼ਾਰਟਸ। ਹਾਂ, ਉਹ ਦਿਓ ਯੈਲੋ ਵਾਲਾ। ਹਾਂ, ਚੱਲਣੀ ਆ।
ਇਹਨਾਂ ਨਾਲ ਚੱਲ ਜਾਣਾ
ਹਾਂ, ਆ ਯੈਲੋ ਇਹਦੇ ਨਾਲ ਚੱਲ ਜਾਣੀ, ਜਿਹੜੀ ਪਿੱਛੇ ਕਾਰਟੂਨ ਵਾਲੀ ਉਹ ਇਹਦੇ ਨਾਲ ਚੱਲ ਜਾਣੀ। ਹੋਰ ਦੇਖ ਲਓ, ਆ ਵੀ ਹੈਗੀਆਂ ਬਟ ਇਹ ਮੈਚ ਨਹੀਂ ਕਰਦੀਆਂ।
ਬਟ ਇਹ ਦੋ ਆ ਨਾ।
ਹਾਂ, ਇੱਕ ਤਾਂ ਕੋਈ ਹੋਰ ਹੋਰ ਪੈ ਜੂਗੀ। ਚਲੋ ਲੈ ਲਓ ਪਹਿਲਾਂ, ਫੇਰ ਦੇਖ ਲਓ। ਓ ਵਾਓ ਵਾਓ ਵਾਓ, ਇੱਕ ਸੌ ਅੱਸੀ ਅੱਸੀ ਰੁਪਏ ਦੇ ਬੱਚਿਆਂ ਦੀਆਂ ਟੀ-ਸ਼ਰਟਾਂ ਮਨਵੀਰ ਦੇ ਸਾਈਜ਼ ਦੀਆਂ ਵੀ ਮਿਲ ਜਾਣੀਆਂ, ਛੋਟੇ ਦੇ ਸਾਈਜ਼ ਦੀਆਂ ਵੀ ਮਿਲ ਜਾਣੀਆਂ।
ਹੂੰ। ਦੇਖਾਂ।
ਹਾਂ।
ਆਹ ਸੂਟ ਵੱਡਾ ਆ, ਨਹੀਂ ਤੇ ਇਦਾਂ ਦਾ ਦੇਖ ਲੈਣਾ ਸੀ।
ਹਮ, ਨਹੀਂ, ਛੋਟਿਆਂ ਦੇ ਵੀ ਹੈਗੇ ਆ। ਤਾਂ ਕਿੰਨਾ ਸੋਹਣਾ।
ਆਹ ਕੁਲੇ ਉਹ ਨਾ ਕੁੜੀਆਂ ਦਾ ਆ। ਨਹੀਂ, ਇਹ ਬਾਹਲਾ ਵੱਡਾ ਆ, ਇਹ ਆਉਣਾ ਹੀ ਨਹੀਂ ਹਜੇ ਉਹਦੇ।
ਇਹ ਕੁੜੀ ਦਾ ਆ, ਮੁੰਡੇ ਦੇ ਨਹੀਂ, ਛੋਟਿਆਂ ਦੇ ਹੈਗੇ ਆ, ਮਿਲ ਜਾਣੇ ਬਹੁਤ।
ਹਾਂ। ਆਹ ਦੇ ਕੁੜਤੇ ਕਿੰਨੇ ਵਧੀਆ ਜਿਹੜੇ ਆਪਾਂ ਦੇਖੇ ਸੀ।
ਹੂੰ।
ਉਹ ਨਾ ਜੀਨ ਨਾਲ ਪਾਉਣ ਲਈ ਲੈਣਾ ਕੋਈ ਟੌਪ ਮੈਂ।
ਹਾਂਜੀ ਗਾਇਜ਼, ਆਪਾਂ ਆ ਚੁੱਕੇ ਹਾਂ ਜੀ ਮੈਕਸ। ਮੈਕਸ ਦੇ ਆਪਾਂ ਦੇਖਦੇ ਹਾਂ ਵੀ ਕੱਪੜੇ ਕੱਪੜੇ ਬਈ ਕੱਪੜੇ। ਤੇ ਮੈਂ ਥੋੜਾ ਜਿਹਾ ਆਪਣਾ ਸਮਾਨ ਵਗੈਰਾ ਲੈਣਾ ਸੀਗਾ ਤੇ ਉਹ ਦੇਖਦੇ ਹਾਂ ਕਿਤੇ ਉਹ ਮਿਲ ਜਾਵੇ। ਤੇ ਫਿਰ ਆਪਾਂ ਨੈਕਸਟ ਆਪਾਂ ਦੇਖਾਂਗੇ ਛੋਟੇ ਬੇਬੀ ਦੇ ਕੱਪੜੇ, ਸਨਵੀਰ ਦੇ ਤੇ ਮਨਵੀਰ ਦੇ, ਤੇ ਉਹਨਾਂ ਦਾ ਵੀ ਸੂਟ ਵਗੈਰਾ ਲੈਣੇ ਕੱਪੜੇ, ਦੇਖਦੇ ਹਾਂ ਵਧੀਆ ਲੱਗੇ ਤਾਂ।
ਆ ਦੇਖੋ ਹੁਣ ਨਾ ਇਹ ਚੈੱਕ ਕਰਨ ਗਏ ਆ ਵੀ ਸੱਚੀ ਸਾਡੀਆਂ ਗੱਲਾਂ ਤੇ ਇਹਨਾਂ ਨੂੰ ਯਕੀਨ ਨਹੀਂ ਆਇਆ। ਇਹ ਚੈੱਕ ਕਰਨ ਗਏ ਵੀ ਸੱਚੀ ਇਦਾਂ ਦਾ ਕੁਝ ਹੈਗਾ ਆ।
ਆਪ ਗਿਆ ਤਾਂ
ਹੁਣ ਉਹਦੇ ਕੋਲ ਜਾ ਕੇ ਬੈਠੇ ਆ ਵੀ ਦੇਖੀਏ ਸਾਨੂੰ ਕੁਝ ਕਹਿੰਦੀ। ਹੁਣ ਜਦੋਂ ਆਪਣੇ ਵਾਰੀ ਇਹਨਾਂ ਨੂੰ ਕੁਝ ਕਿਹਾ, ਇਹਨਾਂ ਨੇ ਹੱਥ ਜੋੜ ਤੇ ਅੱਗੇ ਮੱਥਾ ਹੀ ਟੇਕਦੇ, ਕਹਿੰਦੇ
ਮਨਰਾਜ ਭਾਜੀ ਕਰਦਾ।
ਨਹੀਂ ਕਹਿੰਦਾ ਬਸ।
ਉਹ ਤੇ ਮੁੰਡਿਆਂ ਨੂੰ ਮੈਂ ਦੱਸ ਦਿੱਤਾ ਗਏ ਆ।
ਡਰ ਹੀ ਲੱਗਦਾ, ਆਹੋ ਡਰ ਹੀ ਲੱਗਦਾ ਰਿਕਾਰਡ ਕਰਨ ਤੋਂ।
ਮੈਂ ਕਿਹਾ ਉਹ ਕਹਿੰਦੀ ਮੈਂ ਥਾਣੇ ਚਲ ਗਈ।
ਆਹੋ ਰਿਕਾਰਡ ਕਰਨ ਤੋਂ ਵੀ ਡਰ ਹੀ ਲੱਗਦਾ ਭਰਾਵਾ, ਕਿਤੇ ਸਾਡੇ ਦਿਵਾਲੀ ਨਾ ਹੋ ਜਵੇ। ਉਹਦੇ ਵਿਕਰਮ ਕੀ ਕਰਦਾ?
ਮੈਂ ਮੈਨੂੰ ਵਿਕਰਮ ਤੇਜ਼ ਕਰਕੇ
ਦੇਖੀ ਦੇਖੀ ਦੇਖੀ।
ਆ ਜਾਓ ਚਲੀਏ,
ਫੇਰ ਚੱਲ ਕਹਿੰਦੇ ਕੀ ਕਰਦੇ ਪਏ ਹੋ ਤੁਸੀਂ?
ਆ ਜਾਓ ਚਲੀਏ। ਉਹਦੇ ਵੱਲ ਨੂੰ ਮੂੰਹ ਪਾ ਕੇ ਬਹਿ ਗਏ ਆ, ਦੱਸ।
ਆਹੋ
ਮਨਰਾਜ ਭਾਈ ਹੱਸਦਾ ਪਿਆ, ਦੇਖ ਦੇਖੀ ਮਨਰਾਜ ਭਾਈ ਨੇ ਹੱਸਣਾ ਦੇਖੀ।
ਮੈਂ ਕਿਹਾ ਕਿਤੇ ਮੈਨੂੰ ਕੈਮਰੇ 'ਚ ਹੀ ਨਾ ਦੇਖ ਲਵੇ ਇਹ, ਇਹ ਕਿਤੇ ਮੇਰੇ ਹੀ ਗਲ ਪੈ ਜਾਵੇ, ਤੂੰ ਮੇਰੀ ਵੀਡੀਓ ਬਣਾਉਂਦੀ ਆ। ਕੀ ਕਹਿੰਦੀ?
ਇਹ ਘਰੋਂ ਦੌੜ ਦੂੜ ਆਈ ਆ ਲੱਗਦਾ।
ਆਹੋ ਕੀ ਕਹਿੰਦੀ ਤੁਹਾਨੂੰ? ਕੀ ਕਹਿੰਦੀ?
ਮੈਂ ਪਹਿਲੇ ਪਾਗਲਾਂ, ਮੈਂ ਆਪ ਪਾ
ਮਨਰਾਜ ਭਾਈ ਨੇ ਤਾਂ ਹੱਥ ਜੋੜ।
ਵੀ
ਕੀ ਕਹਿੰਦੀ ਕੀ ਤੁਹਾਨੂੰ?
ਉਹ ਸਾਨੂੰ ਉਹ ਕਹਿੰਦੀ ਹੋਣੀ ਮੈਂ ਵੀ ਪਾਗਲਾਂ ਨੂੰ ਕਰੀ ਗਿਆ ਜਾਣ ਕੇ।
ਆ
ਵਿਕਰਮ ਵੀ ਜਾ ਕੇ ਐ ਕਰੀ ਗਿਆ।
ਕਹਿੰਦੀ ਹੋਣੀ ਆ ਤਾਂ ਮੇਰੀ ਕੈਟਾਗਰੀ ਦਾ ਹੀ ਆ।
ਉਹਨੇ ਬੁਲਾਏ, ਕਹਿੰਦੀ ਉਹਨੇ ਲੈ ਵੀ।
ਵਿਕਰਮ ਜਾ ਕੇ ਉਹਦੇ ਨਾਲ ਜਾਣ ਕੇ ਐ ਕਰਨ ਲੱਗ ਗਿਆ।
ਮੈਂ ਕਿਹਾ ਬੋਲੂ ਇਹ ਮੇਰੇ ਤੋਂ ਡਰ ਜੂ ਕੀ ਪਤਾ।
ਤੇ ਤੋਂ ਡਰ ਜੂਗੀ।
ਕਿੱਦਾਂ ਤੈਨੂੰ ਆਇਆ ਕੁਝ ਪਸੰਦ?
ਮੁੰਡਾ
ਜੀ ਗਾਈਜ਼, ਇੱਧਰ ਇੱਕ ਕੁੜੀ ਸੀਗੀ ਤਾਂ ਪਤਾ ਨਹੀਂ ਇਸ ਕੁੜੀ ਨੂੰ ਕੀ ਹੋ ਚੁੱਕਿਆ ਆ। ਕਹਿੰਦੀ ਮੈਂ ਸਵੇਰੇ ਗਈ ਸੀਗੀ ਚਾਕੂ ਲੈ ਕੇ, ਕੱਲੀ ਬੋਲੀ ਜਾਂਦੀ ਆ, ਮਤਲਬ ਇਹਨੂੰ ਕੁਛ ਨਹੀਂ ਪਤਾ ਹੈਗਾ। ਆਹ ਦੇਖੋ, ਆਹ ਦੇਖੋ, ਕੱਲੀ ਇਹਨੇ ਬੋਲੀ ਜਾਣਾ, ਇਹਨੂੰ ਦੇਖੋ।
ਲਓ ਜੀ ਮਨਰਾਜ ਸਾਨੂੰ ਆ ਛੱਡ ਕੇ ਆਪ ਗੱਡੀ ਲੈ ਕੇ ਇੱਧਰ ਉੱਧਰ ਗਿਆ ਆ, ਕਿਤੇ ਕੰਮ ਸੀ ਉਹਨੂੰ। ਸਾਨੂੰ ਕਹਿੰਦਾ ਤੁਸੀਂ ਰੁਕੋ, ਤੁਸੀਂ ਉੱਦਾਂ ਵੀ ਸ਼ਾਪਿੰਗ ਕਰਨ ਨੂੰ ਬਹੁਤ ਟਾਈਮ ਲਾਉਂਦੀਆਂ ਆ, ਮੈਂ ਤੁਹਾਡੇ ਨਾਲ ਰੁਕ ਨਹੀਂ ਸਕਦਾ ਇੰਨਾ ਟਾਈਮ। ਸੋ ਸਾਨੂੰ ਕਹਿੰਦਾ ਤੁਸੀਂ ਤੁਰ ਤੁਰ ਕੇ ਅੱਜ ਮਾਡਲ ਟਾਊਨ 'ਚ ਘੁੰਮੋ, ਤੇ ਅਸੀਂ ਹੁਣ ਕਰ ਰਹੇ ਹਾਂ। ਕਹਿੰਦਾ ਇੱਕ ਸਟੋਰ ਤੋਂ ਦੂਜੇ ਸਟੋਰ ਲਈ ਜੇ ਜਾਣਾ ਹੋਇਆ ਨਾ ਤੇ ਆਟੋ ਲੈ ਲਿਓ। ਹੁਣ ਅਸੀਂ ਆਟੋ ਦਾ ਵੇਟ ਕਰ ਰਹੇ ਹਾਂ। ਅੱਜ ਅਸੀਂ ਜਾਵਾਂਗੇ ਆਟੋ ਤੇ। ਤੇ ਉਹ ਦੇਖੋ ਸਾਹਮਣੇ। ਹਾਂ ਅੱਜ ਨਹੀਂ ਆਟੋ ਆਉਂਦੀ ਪਈ ਅੱਜ ਸਰ, ਅੱਜ ਰੁਕਦੇ ਹੀ ਨਹੀਂ ਪਿਆ ਕੋਈ। ਉਹ ਬੈਟਰੀ ਵਾਲੇ ਰਿਕਸ਼ਾ ਵਾਲੇ ਜਿਹੜੇ ਹੁੰਦੇ ਆ ਰੁਕਦੇ ਹੀ ਨਹੀਂ, ਤਿੰਨ ਚਾਰ ਲੰਘ ਗਏ ਆ। ਉਹ ਦੇਖੋ ਸਾਹਮਣੇ ਕਿੰਨਾ ਸੋਹਣਾ ਚੌਂਕ ਬਣਿਆ ਹੋਇਆ ਆ। ਮਟਕਾ ਚੌਂਕ ਹੈ ਨਹੀਂ ਵੈਸੇ, ਇਹਦਾ ਨਾਮ ਮਟਕਾ ਚੌਂਕ ਨੀਗਾ, ਪਤਾ ਨਹੀਂ ਕਿਹੜਾ ਚੌਂਕ ਆ, ਪਰ ਬਣਾਇਆ ਮਟਕਾ ਆ। ਅਸੀਂ ਇੱਥੇ ਵੀ ਜਾ ਕੇ ਹੁਣ ਦੇਖ ਲਿਆ ਆ, ਨਹੀਂ ਕੁਛ ਮਿਲਿਆ। ਉਧਰ ਮੈਕਸ ਤੋਂ ਜਾ ਆਏ ਆ, ਉੱਥੋਂ ਕੁਛ ਲੈ ਲਿਆ ਆ। ਬਾਕੀ ਹੁਣ ਗਾਂਹ ਦੇਖਦੇ ਆ ਕਿੱਥੇ ਜਾਣਾ ਆ। ਅੱਜ ਤਾਂ ਇੱਥੇ ਰਸ਼ ਵੀ ਬਹੁਤ ਜ਼ਿਆਦਾ ਆ ਤੇ ਉੱਤੋਂ ਮੀਂਹ ਵਰਗਾ ਮੌਸਮ ਵੀ ਹੋ ਰਿਹਾ ਆ। ਬਾਕੀ ਉੱਥੇ ਜਾ ਕੇ ਹੁਣ ਦੇਖਦੇ ਆ ਕੀ ਮਿਲਦਾ। ਪਰ ਏਦਾਂ ਸਾਨੂੰ ਚੰਗਾ ਨਹੀਂ ਲੱਗਦਾ ਪਿਆ ਮਨਰਾਜ ਤੋਂ ਬਗੈਰ ਏਦਾਂ ਘੁੰਮਦੇ ਘੁੰਮਦੇ ਪਏ। ਲੈ ਆਦੇ ਰੁਕਦਾ ਹੀ ਨਹੀਂ ਕੋਈ ਸਾਨੂੰ ਜਾਣ, ਸਾਡੇ ਦੇਖ ਕੇ ਕੋਈ ਰੁਕਦਾ ਹੀ ਨਹੀਂ ਪਿਆ।
ਕਹਿੰਦੇ ਨੇ ਬੀਬੀਆਂ ਜ਼ਿਆਦੀਆਂ।
ਪ੍ਰੀਤੀ, ਤੂੰ ਨਗਾ ਇਹਨਾਂ ਨੂੰ ਪਹਿਲਾਂ ਤੇ ਰਸ਼ ਘਟਾਓ, ਇਹਨਾਂ ਨੇ ਰਸ਼ ਬਹੁਤ ਪਾਇਆ ਹੋਇਆ ਅੱਜ।
ਆ ਦੀਦੀ, ਇੱਕ ਮੇਰੀ ਰੀਲ ਬਣਾਇਓ।
ਲਓ ਜੀ, ਮਨਰਾਜ ਤੇ ਵਿਕਰਮ ਹੁਣੀ ਗਏ ਆ ਅੱਜ ਕਿਸੇ ਉਹਨਾਂ ਨੂੰ ਕੋਈ ਕੰਮ ਸੀਗਾ। ਓਦਾਂ ਵੀ ਉਹਦੇ ਕੋਲ ਸਾਡੇ ਨਾਲ ਰੁਕ ਨਹੀਂ ਹੁੰਦਾ ਸ਼ਾਪਿੰਗ ਕਰਨ ਨੂੰ, ਕਹਿੰਦਾ ਤੁਸੀਂ ਬਹੁਤ ਟਾਈਮ ਲਾਉਂਦੀਆਂ, ਅਸੀਂ ਨਹੀਂ ਤੁਹਾਡੇ ਨਾਲ ਰਹਿ ਸਕਦੇ ਬਹੁਤਾ ਟਾਈਮ।
ਸਹੀ ਗੱਲ ਆ, ਸਾਨੂੰ ਕਿੰਨਾ ਟਾਈਮ ਲੱਗ ਜਾਂਦਾ।
ਤੇ ਸਾਨੂੰ ਬਾਜ਼ਾਰ 'ਚ ਅਸੀਂ ਅੱਜ ਤੁਰ ਤੁਰ ਕੇ।
ਗਾਇਜ਼, ਆਪਾਂ ਇੱਥੋਂ ਕੀਤੀ ਆ ਵੀ ਸ਼ਾਪਿੰਗ ਸ਼ਾਪਿੰਗ ਸ਼ਾਪਿੰਗ, ਕਹਿੰਦੇ ਸ਼ਾਪਿੰਗ ਹੋ ਚੁੱਕੀ ਆ ਸਾਡੀ, ਡਨ ਬਾਈ ਡਨ। ਤੇ ਇੱਧਰ ਹਾਂਜੀ, ਅੱਜ ਚੱਲੇ ਤੁਸੀਂ ਆਟੋ ਤੇ? ਦੋਨੋਂ ਦੇ ਰੰਗ ਸੇਮ ਹੀ ਲੱਗਣ ਡਏ ਆ।
ਹੂੰ ਹੈ ਹੀ ਸੇਮ ਅਸੀਂ ਦਾਦੀ ਪੋਤਾ।
ਆ ਤੁਹਾਡੇ ਤੁਹਾਡੇ ਤੇ ਹੀ ਗਿਆ ਸੀ ਸੇਮ ਅਦੇ ਤਾਂ ਮੂੰਹ ਵੀ ਸੇਮ ਓਦਾਂ ਦਾ ਹੀ ਆ।
ਇਹ ਮੇਰੇ ਤੇ ਹੀ ਜਾਣਾ। ਇਹ ਮੇਰੇ ਤੇ ਹੀ ਜਾਣਾ।
ਆ, ਉਹ ਹਨਾ ਹਰੇਕ ਚੀਜ਼ ਮਤਲਬ ਫੇਸ ਤੋਂ ਹਰੇਕ ਚੀਜ਼ ਤੁਹਾਡੇ ਵਰਗੀ ਲੱਗਦੀ ਇਹਦੀ।
ਮੇਰੇ ਤੇ ਹੀ ਜਾਣਾ।
ਹਾਂ, ਲਿਪਸ ਪਿੰਕ ਕਰ ਲੈਂਦਾ ਆਪਣੇ ਲਿਪਸ ਪਿੰਕ। ਆ ਜਾਓ, ਆਪਾਂ ਨਾਲ ਨਾਲ ਤੁਰੀ ਜਾਂਦੇ ਹੈ। ਤੂੰ ਲਿਪਸ ਪਿੰਕ ਕਰ ਲੈਂਦਾ ਆਪਣੇ, ਫਿਰ ਦੱਸ ਮੈਨੂੰ। ਚੱਲੀਏ ਹੁਣ ਆਪਾਂ, ਚੱਲੀਏ?
ਚੱਲ ਤੂੰ ਕਹ ਚੱਲ।
ਚਲੋ। ਇੱਥੋਂ ਕੀਤੀ ਅੱਜ ਸਨਵੀਰ ਹੁਣਾਂ ਦੀ ਸ਼ਾਪਿੰਗ ਆ। ਸਨਵੀਰ ਦੇ ਆਪਾਂ ਕੱਪੜੇ ਮਤਲਬ ਇਹਦੇ ਹੁਣ ਆਪਾਂ ਲਏ ਨਾ ਕੱਪੜੇ ਇਹਦੇ ਬੜੇ ਟਾਈਮ ਬਾਅਦ।
ਹਾਂ।
ਜਦ ਇਹ ਹੋਇਆ ਸੀ ਉਦੋਂ ਕੱਪੜੇ ਲਏ ਸੀਗੇ ਸਾਰੇ ਇਹਦੇ, ਉਦੋਂ ਤੋਂ ਹੀ ਕੱਪੜੇ ਪੈਂਦੇ ਪਏ ਆ।
ਹੁਣ ਲਏ।
ਆ
ਚੱਲ।
ਹਾਂਜੀ, ਲੋ ਜੀ ਗਾਇਸ, ਅਸੀਂ ਆ ਗਏ ਆ ਹੁਣ ਇੱਥੇ ਵੇਟ ਕਰ ਕਰਕੇ ਮਨਰਾਜ ਹੋਣਾ ਦੀ ਥੱਕ ਗਏ ਅਸੀਂ। ਬਾਹਰ ਹੁਣ ਘੁੰਮਾ ਘੁੰਮੀ ਕਰਦੇ ਪਏ ਆ।
ਥੱਕ ਗਏ ਤੇ ਥੱਕੇ ਵੀ ਅਸੀਂ। ਘੁੰਮਾ ਘੁੰਮੀ ਕੀ ਕਰਨੀ ਆ, ਅਸੀਂ ਤਾਂ ਥੱਕ ਗਏ ਆ ਵਾ, ਡਰ ਗਏ ਆ ਅਸੀਂ ਇੱਕ ਕੁੜੀ।
ਹਾਂ, ਡਰ ਗਏ ਅਸੀਂ ਭਰਾਵਾ ਦੇ। ਉਹ ਸਾਹਮਣੇ ਇੱਕ ਕੁੜੀ ਬੈਠੀ ਹੋਈ ਆ, ਉਹ ਇਦਾਂ ਹੀ ਨਾ ਅਨਨੋਨ ਬੰਦਿਆਂ ਨਾਲ ਸਾਰਿਆਂ ਨਾਲ ਗੱਲਾਂ ਕਰੀ ਜਾਂਦੀ ਆ, ਤੁਸੀਂ ਕਿੱਥੋਂ ਆ, ਤੁਹਾਡਾ ਨਾਮ ਕੀ ਆ।
ਆ ਗਿਆ ਨੀ ਗੇ।
ਸਾਨੂੰ ਕਹਿੰਦੀ ਆਪਣਾ ਨੰਬਰ ਦਵੋ,
ਆ ਦੇ ਆ ਗਿਆ, ਆ ਦੇ ਆ
ਹਾਂ।
ਸਾਨੂੰ ਕਹਿੰਦੀ ਆਪਣਾ ਨੰਬਰ ਦਵੋ, ਹਨਾ ਪ੍ਰੀਤੀ?
ਗਿਆ, ਉਹ ਦੇ ਆ ਗਿਆ।
ਤੁਹਾਨੂੰ ਕਹਿੰਦੀ।
ਮੈਂ ਆਹੋ, ਮੈਂ ਕਿਹਾ ਨੈਕਸਟ ਟਾਈਮ।
ਹਾਂ, ਕਹਿੰਦੀ ਨੰਬਰ ਦਵੋ,
ਹਾਂ।
ਕਹਿੰਦੀ ਆਪਣਾ ਨੰਬਰ ਦਵੋ, ਮੈਂ ਕਿਹਾ ਨੈਕਸਟ ਟਾਈਮ।
ਆ ਗਏ ਉੱਥੇ, ਕਹਿੰਦੀ ਆਇਓ ਕਹਿੰਦੀ।
ਉਹਦੇ ਸਿੱਕੇ ਸੁੱਕੇ ਕੱਢਦੀ ਪਈ।
ਉਹਦੇ ਪੈਸੇ ਕਿੱਦਾਂ ਖਿਲਾਰਦੀ, ਪੈਸੇ ਦੇ ਕਿੱਦਾਂ ਖਿਲਾਰਦੀ।
ਪੈਸੇ ਖਿਲਾਰ ਲੈ, ਪੈਸੇ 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 ਖਿਲਾਰ ਲੈ, ਦੇਖਿਓ।
ਹਾਂ ਹਾਂ ਹਾਂ, ਦੇਖੋ ਉਹਦੀ ਅਣਜਾਣ ਗੱਲਾਂ ਕਰੀ ਜਾਂਦੀ, ਬੋਲੀ ਜਾਂਦੀ, ਸਾਰਿਆਂ ਨੂੰ ਪੁੱਛੀ ਜਾਂਦੀ ਤੁਸੀਂ ਕਿੱਥੋਂ ਆ,
ਭਾਜੀ ਹੋਣੀ ਆ ਗਏ।
ਆ ਮੁੰਡੇ ਇੱਥੇ
ਕਿੱਦਾਂ ਆ।
ਭਾਜੀ ਹੁਣਾਂ ਨੂੰ ਵੀ ਦਿਖਾਈਏ ਵਿਕਰਮ ਹੁਣਾਂ ਨੂੰ ਸਾਰਿਆਂ ਨੂੰ।
ਆਹੋ, ਆ ਗਏ। ਹਾਂ, ਆ ਗਏ।
ਨਹੀਂ ਆ ਮੁੰਡੇ।
ਇਹਨਾਂ ਨੂੰ ਕਹਿਣਾ ਅੰਦਰ ਨਹੀਂ ਜਾਣਾ ਤੁਸੀਂ, ਇਹਨਾਂ ਨੂੰ ਵੀ ਪੁੱਛਣ ਲੱਗ ਪੈਣਾ ਉਹਨਾਂ ਨੇ।
ਆਹੋ, ਉਹਨਾਂ ਨੂੰ
ਹਾਂ, ਤੁਸੀਂ ਕਿੱਥੋਂ ਆ, ਏਦਾਂ ਓਦਾਂ। ਅੰਦਰ ਵੜਦੀ ਸਾਰਿਆਂ ਨੂੰ ਪੁੱਛਣ ਲੱਗ ਪਈ। ਅਸੀਂ ਕਿਹਾ ਖਨੀ ਜਾਣਦੀ ਆ ਉਹਨਾਂ ਨੂੰ ਵੀ ਤਾਂ ਪੁੱਛਦੀ ਪਈ ਆ। ਆ ਗਏ, ਵੇਟ ਕਰ ਕਰ ਅਸੀਂ ਥੱਕ ਗਏ। ਹੋ ਗਿਆ ਟਾਈਮ,
ਬਸ ਹੋ ਗਈ।
ਭਾਈ ਅੰਦਰ ਨਾ ਜਾਇਓ, ਅੰਦਰ ਨਾ ਜਾਇਓ, ਕੁੜੀ ਦੇਖੋ ਬੈਠੀ ਅੰਦਰ।
ਪਹੁੰਚ ਗਏ ਫੇਰ। ਅੰਦਰ ਨਾ ਜਾਇਓ, ਉਹ ਕੁੜੀ ਬੈਠੀ ਆ, ਉਹ ਪਾਗਲ ਜਿਹੀ ਆ।
ਪਾਗਲ ਆ ਉਹ।
ਓਏ ਮਨਵੀਰ, ਮਨਵੀਰ ਵੀ ਨਾਲ ਹੀ ਗਿਆ ਸੀਗਾ।
ਉਹਦੇ ਨਾਲ ਮਾਰੀ ਜਾਂਦੀ ਫਿਰ।
ਲਓ ਜੀ, ਫਾਈਨਲੀ ਸਾਨੂੰ ਆਟੋ ਮਿਲ ਚੁੱਕਾ ਆ, ਮਿੰਤ ਤਰਲਾ ਕਰਕੇ ਮਿਲਿਆ, ਪਰ ਕਿ ਲੈ ਜਾਓ ਸਾਨੂੰ, ਲੈ ਜਾਓ ਅੱਜ ਕੋਈ ਤਾਂ ਲੈ ਜਾਓ। ਜੇ ਅੱਜ ਅਸੀਂ ਹੈ ਕੱਲੀਆਂ ਤੇ ਅੱਜ ਕੋਈ ਆਟੋ ਹੀ ਉਹੀ ਵੀ ਅੱਜ ਜੇ ਅਸੀਂ ਹੱਥ ਜੋੜ ਕੇ, ਹਾਂ, ਮਿੰਨਤਾਂ ਕਰ ਕਰਕੇ।
ਹੱਥ ਹੀ ਜੋੜ ਕੇ, ਹੱਥ ਹੀ ਜੋੜ ਕੇ ਮਿੰਨਤਾਂ ਕੀਤੀਆਂ ਇਹਨਾਂ ਅੱਗੇ ਵੀ ਸਾਨੂੰ ਲੈ ਜਾਓ।
ਅੱਜ ਦੇਖੋ ਵੈਦਰ ਹੀ ਬੜਾ ਸੋਹਣਾ ਆ ਬਾਹਰ ਤਾਂ।
ਬਹੁਤ ਸੋਹਣਾ ਹੈ ਨਾ।
ਹਾਂ, ਧੁੱਪ ਨਹੀਂ ਹੈਗੀ, ਬੱਦਲ ਬੱਦਲ ਜਿਹਾ ਆ ਨਾ, ਬੜਾ ਸੋਹਣਾ ਲੱਗਦਾ ਪਿਆ ਆ।
ਟਾਈਮ ਵੀ ਦੇਖੋ ਨਾ।
ਹਾਂ, ਨਹੀਂ ਉਹ ਵਾਲਾ ਟਾਈਮ ਨਹੀਂ, ਓਦਾਂ ਹਵਾ ਹਵਾ ਆ।
ਹਾਂ, ਹਵਾ ਜੀ ਬਹੁਤ ਸੋਹਣੀ।
ਹਾਂ,
ਮੈਨੂੰ ਤਾਂ ਠੰਡ ਹੀ ਨਹੀਂ ਲੱਗ ਰਹੀ ਅੱਜ।
ਤੈਨੂੰ ਹੁਣ
ਬਣਾ ਲਈ ਹੋਰ ਬਲੌਗ।
ਆਹੋ ਆਂਟੀ ਆਟੋ ਤੇ ਮਜ਼ਾ ਆਉਂਦਾ ਪਿਆ।
ਹੋਰ।
ਮੈਨੂੰ ਇਹ ਇਹ ਵਾਲਾ ਬੈਟਰੀ ਰਿਕਸ਼ਾ ਬਹੁਤ ਪਸੰਦ ਆ। ਇਹਦੀ ਸਾਈ- ਉਹ ਅਸੀਂ ਅਮਰਤ ਦੇ ਵਿਆਹ ਤੇ ਇੱਥੋਂ ਕੱਪੜੇ ਲਏ ਸੀ।
ਹਾਂ,
ਹਾਂ, ਦੀਦੀ ਦੇ ਵਿਆਹ ਤੇ ਵੀ ਇੱਥੋਂ ਲਏ ਸੀਗੇ, ਸਤ ਕਰਤਾਰ ਵਾਲਿਆਂ ਦੇ।
ਸੰਤ ਕਰਤਾਰ।
ਹਾਂ, ਸ਼ਰਾਰੇ ਵਗੈਰਾ ਬਹੁਤ ਸੋਹਣੇ ਮਿਲ ਜਾਂਦੇ ਇਹਨਾਂ ਦੇ।
ਕਵੇ।
ਰੁਕ ਗਏ।
ਆਏ ਰੱਬਾ, ਚਲੋ ਵੀ ਆਪਾਂ ਪਹੁੰਚ ਗਏ ਪਹਿਲਾਂ ਹੁਣ।
ਹਾਂ,
ਤੁਸੀਂ ਇਸ ਇਸ ਤਰ੍ਹਾਂ ਕਿੱਥੇ ਰਹਿੰਦੇ ਹੋ ਇਸ ਤਰ੍ਹਾਂ?
ਅਸੀਂ ਲੋਕਲ ਹੀ ਆ।
ਕਿਹੜੀ ਜਗ੍ਹਾ?
ਕਿਹੜੀ ਜਗ੍ਹਾ?
ਪਠਾਨਕੋਟ ਰੋਡ।
ਅੱਛਾ, ਕਾਫੀ ਦੂਰ ਆ ਗਿਆ ਨਾ।
ਹਾਂਜੀ
ਤੁਸੀਂ ਲੈ ਸਕਦੇ ਹੋ, ਮੈਂ ਨੰਬਰ ਲੈ ਲੈਦਾ।
ਹਾਂਜੀ,
ਸਾਡੇ ਮੋਲ ਹੈ, ਲੈ ਲਿਓ ਨੰਬਰ ਲੈ ਲੈਦਾ। ਸਾਡਾ ਕਲੱਬ ਵੀ ਖੁੱਲ ਗਿਆ ਸਪੋਟਲਾਈਟ ਉੱਧਰ ਨਵਾਂ, ਉੱਥੇ ਹੀ ਮਾਲ ਦੇ ਨਾਲ ਹੀ।
Next time.
Okay. ਮੈਂ ਤੁਹਾਨੂੰ ਦੱਸਦੀ, ਮੈਂ ਵੈਸੇ ਤੁਸੀਂ ਤੁਸੀਂ ਕੀ ਨਾਮ ਦੱਸਿਆ ਆਪਣਾ?
ਰਾਜਵੀਰ।
ਓਕੇ, ਤੁਸੀਂ ਮੈਸੇਜ ਕਰ ਸਕਦੇ ਹੋ, ਕੋਈ ਗੱਲ ਨਹੀਂ। ਕੱਲ ਮੇਰਾ ਐਕਚੁਅਲੀ ਬ੍ਰੇਕਅਪ ਹੋ ਗਿਆ, ਮੈਂ ਸਵੇਰੇ ਪੁਲਿਸ ਥਾਣੇ ਗਈ ਸੀ ਯਾਰ ਅੱਜ। ਕੋਈ ਚਾਕੂ ਲੈ ਕੇ ਚਲ ਗਈ ਸੀ, ਗੁੱਸੇ 'ਚ ਆ ਗਈ ਸੀ, ਬਟ ਹੋ ਗਿਆ ਸੀ। ਪਰ ਕਰਨਾ ਨਹੀਂ ਚਾਹੀਦਾ ਏਦਾਂ, ਹਨਾ? ਤੁਸੀਂ ਮੋਮ ਹੋ?
ਹਾਂਜੀ ਹਾਂਜੀ, ਨਹੀਂ,
ਤੁਸੀਂ ਮੰਮਾ ਹੋ ਇਹਨਾਂ ਦੇ?
ਮੇਰੇ ਸਿਸਟਰ।
ਫਰੈਂਡਸ ਹੋ ਤੁਸੀਂ?
ਹਾਂਜੀ
ਅੱਛਾ, ਓਏ ਤੁਸੀਂ ਤੁਸੀਂ ਮੈਰਿਜ, ਤੁਹਾਡੀ ਮੈਰਿਜ ਤਾਂ ਹੋ ਗਈ ਹੈ ਨਾ?
ਹਾਂਜੀ,
ਓਕੇ, ਵੈਸੇ ਵੈਸੇ ਫਰੈਂਡਸ ਹੋ, ਦੀਦੀ ਹੈ ਉਹ ਤੁਹਾਡੇ ਵੈਸੇ।
ਚਲਿਏ ਬਾਹਰ।
ਹਾਂ। ਚਲੋ ਜੀ, ਇੱਥੋਂ ਵੀ ਹੁਣ ਹੋ ਗਈ ਸ਼ਾਪਿੰਗ ਡਨ। ਮੈਨੂੰ ਤਾਂ ਕੁਝ ਪਸੰਦ ਨਹੀਂ ਆਇਆ, ਪ੍ਰੀਤੀ ਨੂੰ ਟੌਪ ਮਿਲ ਗਿਆ ਆ, ਹੁਣ ਪਾਉਣ ਗਈ ਆ। ਓਏ ਸਨਵੀਰ, ਸਨਵੀਰ ਦੀ ਤਾਂ ਉਹਦੀ ਮੰਮਾ ਦੀ ਅੱਜ ਸ਼ਾਪਿੰਗ ਹੋਈ ਆ ਜੀ ਡਨ।
ਉਹ ਉੱਧਰ ਪਤਾ ਨੀ ਕੀ ਦੇਖ, ਇੱਧਰ ਦੇਖ।
ਓਏ ਸ਼ਨਵੀਰ, ਓਏ ਗੁੱਗਰੋ, ਓਏ ਤੂੰ ਵੀ ਸ਼ਾਪਿੰਗ ਕਰਨੇ ਆਇਆ ਹੈ, ਘੁੰਮੀ ਘੁੰਮੀ ਕਰਨੇ ਆਇਆ ਹੈ, ਘੁੰਮੀ ਘੁੰਮੀ ਕਰਨੇ ਆਇਆ ਹੈ। ਹਾਂ, ਖੁਸ਼ ਹੁੰਦਾ ਵੀ ਘੁੰਮ ਕੇ ਹੁਣ ਪੂਰਾ।
ਹੂੰ
ਇਹ ਤਾਂ ਆਪਾਂ ਜੈਂਟਸ ਸੈਕਸ਼ਨ 'ਚ ਬੈਠੇ ਹੋਏ ਆ ਕਿਉਂਕਿ ਆਂਟੀ ਨੂੰ ਸਿਟਿੰਗ ਏਰੀਆ ਇੱਥੇ ਮਿਲਿਆ।
ਹੂੰ।
ਇੱਥੇ ਦੇਖੋ ਜੈਂਟਸ ਕਲੈਕਸ਼ਨ ਵੀ ਦਿਖਾਈਏ ਅੱਜ। ਚੱਪਲਾਂ ਬਹੁਤ ਸੋਹਣੀਆਂ ਆ, ਸ਼ੂਜ਼ ਦੇਖੋ ਕਿੰਨੇ ਸੋਹਣੇ ਆ। ਮਨਰਾਜ ਨੂੰ ਇਦਾਂ ਦੇ ਸ਼ੂਜ਼ ਬਹੁਤ ਪ- ਪਸੰਦ ਆ। ਸਾਰੇ ਸ਼ੂਜ਼ ਹੀ ਸ਼ੂਜ਼ ਆ ਇੱਥੇ। ਚੱਪਲਾਂ ਚੁੱਪਲਾਂ ਵੀ ਬਹੁਤ ਸੋਹਣੀਆਂ, ਨਾਈਟ ਸੂਟ ਬਹੁਤ ਸੋਹਣੇ ਆ। ਆਹ ਦੇਖਿਓ ਆਂਟੀ ਕਿੰਨਾ ਸੋਹਣਾ ਆ ਨਾਈਟ ਸੂਟ, ਹਨਾ?
ਹਾਂ। ਹਾਂ।
ਆਹ ਦੇ ਬਹੁਤ ਸੋਹਣਾ ਆ ਹੈ।
ਰਾਤ ਨੂੰ।
ਹਾਂ, ਬੜਾ ਸੋਹਣਾ ਤੇ ਕਲਰ ਦਿੱਤਾ ਕਿੰਨਾ ਸੋਹਣਾ ਆ, ਰੈੱਡ ਕਲਰ। ਸਾਰੇ ਨਾਈਟ ਸੂਟ ਹੀ ਬਹੁਤ ਸੋਹਣੇ ਆ। ਆਹ ਬਹੁਤ ਪਸੰਦ ਆ ਮੈਨੂੰ ਪਜਾਮਾ ਆਹ ਵਾਲਾ।
ਹੂੰ
ਮੈਂ ਕਿਹਾ ਇਹ ਮੈਂ ਕੱਲਾ ਪਜਾਮਾ ਮਿਲੂਗਾ ਫੇਰ ਲੈਣਾ, ਇਹ ਪੂਰਾ ਨਾਈਟ ਸੂਟ ਦਿੰਦੇ ਆ ਇਦਾਂ, ਪੂਰਾ ਸੈੱਟ ਹੀ ਦੇਣਾ ਇਹਨਾਂ ਨੇ, ਕੱਲਾ ਨਹੀਂ ਦਿੰਦੇ ਹੈਗੇ।
ਹੂੰ। ਅੱਛਾ।
ਹੁਣ ਪ੍ਰੀਤੀ ਦੀ ਵੇਟ ਕਰਦੇ ਪਏ ਆ, ਉਹ ਗਈ ਆ ਟਰਾਈ ਰੂਮ 'ਚ।
ਆ ਗਈ ਆ, ਉਹ ਨਿਕਲੀ ਕਹਿੰਦੀ ਤੇ ਸੀ।
ਆ ਗਈ? ਉਹਨੇ ਟਰਾਈ ਆਂਟੀ ਟਰਾਈ ਕਰਨ ਗਈ, ਪਾ ਕੇ ਹੀ ਆ ਗਈ, ਕਹਿੰਦੀ ਮੈਂ ਪਾ ਕੇ ਹੀ ਜਾਣਾ। ਦਿਖਾਉਂਦੇ ਆ ਕਿੱਦਾਂ ਦੀ ਲੱਗਦੀ ਟੀ-ਸ਼ਰਟ, ਉਹਨੂੰ ਬਹੁਤ ਸੋਹਣੀ ਮਿਲੀ ਆ। ਆ ਗਈ ਪ੍ਰੀਤੀ, ਤੂੰ ਉਦਣ ਵੀ ਏਦਾਂ ਕੀਤਾ ਸੀ।
ਵੀ ਵਿਕਰਮ ਮੈਨੂੰ ਪਤਾ ਕੀ ਕਹਿੰਦੇ?
ਹੂੰ ਹੂੰ ਇੱਕ
ਕਹਿੰਦੇ ਕਿੰਨੇ ਦੀ ਆ? ਮੈਂ ਕਿਹਾ ਇੱਕ ਹਜ਼ਾਰ ਦੀ।
ਚਲੋ, ਮੈਂ ਕਿਹਾ ਇੱਕ ਹਜ਼ਾਰ ਦੀ
ਕੁੰਡੀ ਲਾਉਂਦੀ ਆਂਟੀ ਇਹ। ਕੁੰਡੀ ਲਾਉਂਦੀ ਆ। ਪ੍ਰੀਤੀ, ਬਹੁਤ ਸੋਹਣੀ ਆ ਟੀ-ਸ਼ਰਟ ਤੇਰੀ, ਕਲਰ ਬਹੁਤ ਸੋਹਣਾ ਆ, ਫਿਟਿੰਗ ਬਹੁਤ ਸੋਹਣੀ ਆ ਨਾ।
ਸੋਹਣੀ ਆ। ਆ ਮੈਨੂੰ ਬਾਹਾਂ ਤੋਂ ਬਹੁਤ ਪਿਆਰੀ ਲੱਗੀ। ਹੂੰ, ਚਲੋ
ਹਾਂ, ਬਹੁਤ ਸੋਹਣੀ ਆ। ਇਹਨੇ ਉਦਣ ਵੀ ਇੱਦਾਂ ਕੀਤਾ ਸੀ, ਇੱਥੋਂ ਲਏ ਇੱਥੇ ਹੀ ਪਾ ਲਏ ਕੱਪੜੇ, ਅੱਜ ਫੇਰ ਇੱਥੋਂ ਲਏ ਇੱਥੇ ਹੀ ਪਾ ਲਏ। ਉਹ ਕਹਿੰਦਾ ਭਾਈ, ਕਹਿੰਦਾ ਕੈਰੀ ਬੈਗ ਲੈਣਾ, ਕਹਿੰਦੀ ਮੈਂ ਤਾਂ ਪਾਈ ਲੈਣਾ ਭਰਾਵਾ, ਤੂੰ ਕਿ ਪੈਕ ਵੀ ਨਾ ਕਰ ਇਹਨੂੰ, ਇੱਦਾਂ ਹੀ ਦੇ ਦੇ ਮੈਨੂੰ।
ਵੀ ਕਰ
ਆਹ ਕੰਮ ਠੀਕ ਆ ਪ੍ਰੀਤੀ।
ਚੱਲੀਏ ਦੀਦੀ।
ਹਾਂਜੀ, ਚਲੋ ਜੀ।
ਸੀਗੇ ਨਾਲ ਪੈਸੇ ਜ਼ਿਆਦਾ ਲੱਗ ਗਏ। ਪੰਜ ਸੌ ਚੁਰੰਜਾ ਰੁਪਏ ਦਾ ਬਿੱਲ ਆਇਆ। ਨਹੀਂ ਨਹੀਂ, ਨਬਰ ਨਾਲ।
ਆਹੋ, ਲੱਗਦਾ ਹੈ।
ਆ ਜਿਓ ਘਰੇ, ਆ ਜਿਓ।
ਆਹ ਦੇਖੋ, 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 ਦੇਖੋ ਕਿੱਦਾਂ ਫੋਨ ਦੇਤਾ ਉਹਨੂੰ ਚੱਕ ਕੇ। ਆਹ ਦੇ।
ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਪਾਗਲ ਆ।